ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਹੋ ਚੁੱਕੀ ਹੈ, ਅੰਤਰੀਮ ਕਮੇਟੀ ਦੀ ਮੀਟਿੰਗ ਜਿਸ ਨੂੰ ਇੱਕ ਵਾਰੀ ਪੋਸਟਪੋਨ ਕਰ ਦਿੱਤਾ ਗਿਆ ਸੀਗਾ, ਉਹਦੇ ਬਾਰੇ ਵੀ ਚਰਚਾ ਕਰਾਂਗੇ। ਔਰ ਖਾਸ ਤੌਰ ਦੇ ਉੱਤੇ ਇਸ ਮੀਟਿੰਗ ਦੇ ਅੰਦਰ ਜਿਹੜਾ ਫੈਸਲਾ ਹੋਣਾ ਚਾਹੀਦਾ ਸੀ ਜਾਂ ਜਿਹੜੇ ਫੈਸਲੇ ਹੋਣੇ ਚਾਹੀਦੇ ਸੀ ਉਹ ਹੋਏ ਹੈ ਕਿ ਨਹੀਂ ਹੋਏ, ਕਿਉਂ ਨਹੀਂ ਹੋਏ ਤੇ ਕੀ ਕੁਝ ਹੋਇਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਇਸ ਵੇਲੇ ਇਸ ਮਸਲੇ ਉੱਤੇ ਗੱਲਬਾਤ ਕਰਨ ਲਈ ਮੌਜੂਦ ਨੇ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਤੋਂ ਸਰਦਾਰ ਗੁਰਪ੍ਰੀਤ ਸਿੰਘ ਜੀ। ਗੁਰਪ੍ਰੀਤ ਸਿੰਘ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਹਿਬ ਸਿੰਘ ਜੀ, ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਪ੍ਰੀਤ ਸਿੰਘ ਜੀ, ਸ਼ੁਰੂਆਤ ਇਸੇ ਗੱਲ ਤੋਂ ਕਰਦੇ ਹਾਂ ਕਿਉਂਕਿ ਇਸ ਮੀਟਿੰਗ ਦੇ ਉੱਤੇ ਸਾਰਾ ਦਾਰੋਮਦਾਰ ਟਿਕਿਆ ਹੋਇਆ ਸੀ। ਇਹ ਵਿਚਾਰਿਆ ਜਾ ਰਿਹਾ ਸੀ ਕਿ ਸ਼ਾਇਦ ਬਾਬਾ ਹਰਨਾਮ ਸਿੰਘ ਖਾਲਸਾ ਨੇ ਜਿਹੜੀ ਅਪੀਲ ਕੀਤੀ ਸੀ ਜਾਂ ਮੰਗ ਕੀਤੀ ਸੀ ਕਿ ਜਿਹੜੇ ਪੁਰਾਣੇ ਜਥੇਦਾਰ ਸੀਗੇ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਸੁਲਤਾਨ ਸਿੰਘ, ਉਹਨਾਂ ਨੂੰ ਬਹਾਲ ਕਰ ਦਿੱਤਾ ਜਾਵੇ ਜਾਂ ਉਹਨਾਂ ਦੀ ਬਹਾਲੀ ਕਰ ਦਿੱਤੀ ਜਾਵੇ ਤੇ ਉਸ ਤੋਂ ਬਾਅਦ ਵਿਧੀ ਵਿਧਾਨ ਦੇ ਅਨੁਸਾਰ ਉਹਨਾਂ ਨੂੰ ਸੇਵਾ ਮੁਕਤ ਕੀਤਾ ਜਾਵੇ। ਐ ਪ੍ਰਤੀਤ ਹੋ ਰਿਹਾ ਸੀ ਕਿ ਇਸ ਮੀਟਿੰਗ ਦੇ ਵਿੱਚ ਇਹ ਹੋ ਜਾਵੇਗਾ, ਪਰ ਐਵੇਂ ਨਹੀਂ ਹੋਇਆ। ਔਰ ਜੇ ਪ੍ਰਧਾਨ ਧਾਮੀ ਦੀ ਗੱਲ ਸੁਣੀਏ ਤਾਂ ਉਹਨਾਂ ਨੇ ਤਾਂ ਸਾਫ਼ ਕਹਿਤਾ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਸੇਵਾ ਕਰ ਰਹੇ ਆ ਤੇ ਜਦੋਂ ਕੋਈ ਅਪਡੇਟ ਹੋਏਗਾ ਦੱਸ ਦਿੱਤਾ ਜਾਵੇਗਾ। ਕਿਵੇਂ ਦੇਖਦੇ ਹੋ, ਇਹ ਐਡਾ ਵੱਡਾ ਫੈਸਲਾ ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ ਸੀ?
ਦੇਖੋ, ਗੱਲ ਏਦਾਂ ਹੈ, ਇਹ ਜਿਹੜੀ ਗੱਲ harnam singh dhumma ਨੇ ਕੀਤੀ ਸੀਗੀ ਕਿ ਵੀ ਇਹਨਾਂ ਨੂੰ ਵਾਪਸ ਉੱਥੇ ਨਿਯੁਕਤ ਕੀਤਾ ਜਾਵੇ, ਇਹ ਤੇ ਚਲੋ ਦੇਖੋ ਹਾਲੀ ਤੱਕ ਤਾਂ ਅਸੀਂ ਸਾਰੇ ਸਮਝਦੇ ਹਾਂ ਕਿ ਵੀ ਅਕਾਲ ਤਖਤ ਦੀ ਜਿਹੜੀ ਉੱਥੇ ਜਿਹੜੇ ਮੁੱਖ ਸੇਵਾਦਾਰ ਨਿਯੁਕਤ ਹੁੰਦੇ ਨੇ, ਹਾਂ, ਉਹ ਤੇ ਐਸਜੀਪੀਸੀ ਦੇ ਡੋਮੇਨ 'ਚ ਹੈਗੇ, ਠੀਕ ਹੈ ਨਾ।
ਹੂੰ ਹੂੰ
ਭਾਵੇਂ ਅਕਾਲ ਤਖਤ ਸਾਹਿਬ ਦੀ ਗੱਲ ਕਰ ਲਈਏ, ਭਾਵੇਂ ਦਮਦਮਾ ਸਾਹਿਬ ਦੀ ਗੱਲ ਕਰ ਲਈਏ, ਭਾਵੇਂ ਕੇਸਗੜ੍ਹ ਸਾਹਿਬ ਦੀ ਗੱਲ ਕਰ ਲਈਏ। ਇਹ ਕਹਿੰਦਿਆਂ ਹੋਇਆਂ ਮੈਂ ਫਿਰ ਤੋਂ ਦੁਹਰਾ ਰਿਹਾ, ਮੁੱਖ ਸੇਵਾਦਾਰ, ਹੈੱਡ ਮਿਨਿਸਟਰ, ਠੀਕ ਹੈ ਨਾ। ਇਹ ਐਕਟ ਦੇ ਵਿੱਚ ਇਹ ਵੀ ਬਤੌਰ ਇੱਕ ਉਹ ਸੀਗੇ ਆਪਣੇ, ਜਿੰਨਾ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਨੇ ਉਹਨਾਂ ਨੂੰ ਐਜ਼ ਅ ਜਿੱਥੇ ਹੋਰ ਵੀ ਕੋਈ ਸੇਵਾਦਾਰ ਇਹਨਾਂ ਨੇ ਲਾਏ ਨੇ, ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਹੋ ਗਏ, ਹੋਰ ਵੀ ਜਿੱਥੇ ਇਹਨਾਂ ਨੇ ਪ੍ਰਚਾਰਕ ਲਾਏ ਨੇ, ਉਹਨਾਂ ਸਾਰਿਆਂ ਦੀ ਇਹਨਾਂ ਨੇ ਉਸ ਹਿਸਾਬ ਨਾਲ ਨਿਯੁਕਤੀ ਕਰਨੀ ਸੀਗੀ ਤੇ ਕਰਦੇ ਰਹੇ ਨੇ।
ਹੂੰ ਹੂੰ
ਪਰ ਕਹਿੰਦਿਆਂ ਹੋਇਆਂ ਇਹਨਾਂ ਨੇ ਉੱਨੀ ਸੌ ਬਵੰਜਾ ਦੇ ਵਿੱਚ ਇੱਕ ਪ੍ਰਬੰਧ ਸਕੀਮ ਦੇ ਹੇਠ ਇਹਨਾਂ ਨੇ ਕਹਿਣਾ ਸ਼ੁਰੂ ਕਰਤਾ ਕਿ ਅੱਜ ਤੋਂ ਬਾਅਦ ਅਸੀਂ ਮੁੱਖ ਸੇਵਾਦਾਰ ਨਹੀਂ ਕਵਾਂਗੇ, ਅਸੀਂ ਇਹਨਾਂ ਨੂੰ ਜਥੇਦਾਰ ਕਹਿਣਾ ਸ਼ੁਰੂ ਕਰ ਦਾਂਗੇ।
ਹੂੰ
ਹੁਣ ਤੁਸੀਂ ਵੀ ਭਲੀ ਭਾਂਤ ਜਾਣਦੇ ਹੋ ਕਿ ਵੀ ਜਥੇਦਾਰ ਲਫ਼ਜ਼ ਜਿਹੜਾ ਹੈਗਾ ਉਹ ਸਿੱਖੀ ਦੇ ਵਿੱਚ ਹੋਰ ਮਾਇਨਾ ਰੱਖਦਾ। ਉਹ ਉਹ ਉਹਦਾ ਸੋ ਲੋਕਾਂ ਨੇ ਵੀ ਕੀ ਸਮਝਣਾ ਸ਼ੁਰੂ ਕਰਤਾ ਕਿ ਜੀ ਇਹ ਪੰਥ ਦੇ, ਕੌਮ ਦੇ ਜਥੇਦਾਰ ਵਜੋਂ ਇਹ ਨਿਤਰਨਗੇ, ਜਦ ਕਿ ਐਕਟ ਦੇ ਵਿੱਚ ਇਹਨਾਂ ਦਾ ਜਿਹੜਾ ਕਾਰਜ ਖੇਤਰ ਹੈਗਾ ਹਾਲੀ ਤੱਕ ਵੀ ਉਹ ਬੜਾ ਸਪਸ਼ਟ ਹੈ ਕਿ ਉਹਨਾਂ ਨੇ ਸਿਰਫ ਉਸ ਥਾਂ ਦੀ ਧਾਰਮਿਕ ਮਰਿਆਦਾ ਵੱਲ ਆਪਣੇ ਕਾਰਜ ਨਿਭਾਉਣੇ ਨੇ, ਠੀਕ ਹੈ ਨਾ। ਉੱਥੇ ਜਿਹੜਾ ਉੱਥੇ ਵੀ ਜਿਹੜੇ ਵੀ ਧਾਰਮਿਕ ਉੱਥੇ ਕੋਈ ਫੰਕਸ਼ਨ ਹੋਣਗੇ। ਸੋ ਇਹ ਕਹਿੰਦਿਆਂ ਹੋਇਆਂ ਤੇ ਹੁਣ ਜਥੇਦਾਰ ਜਿਹੜਾ ਕੰਮ ਹੈਗਾ, ਸੋ ਅਸੀਂ ਵੀ ਇਹ ਚਾਹੁੰਦੇ ਸੀਗੇ, ਸਗੋਂ ਜਦੋਂ ਇਹਨਾਂ ਨੇ ਇੱਕ ਚਲੋ ਵਿਧੀ ਵਿਧਾਨ ਲਈ ਇੱਕ ਕਮੇਟੀ ਵੀ ਬਣਾਈ ਸੀਗੀ, ਡਾਕਟਰ ਕਿਰਪਾਲ ਸਿੰਘ, ਪ੍ਰੋਫੈਸਰ ਬਲਕਾਰ ਸਿੰਘ ਹਾਲੀ ਵੀ ਜਿਉਂਦੇ ਨੇ, ਤੇ ਪਲੱਸ ਆ ਮੈਨੂੰ ਪਿੱਛੇ ਮਿਲੇ ਵੀ ਸੀਗੇ ਇੱਕ ਮੀਟਿੰਗ 'ਚ, ਉਹ ਕਹਿੰਦੇ ਜੀ ਕੁਝ ਨਹੀਂ ਹੋਇਆ, ਤੇ ਦਲਮੇਕ ਸਿੰਘ ਸੈਕਟਰੀ ਹੁੰਦਾ ਸੀਗਾ ਤੇ ਪ੍ਰਿੰਸੀਪਲ ਕਪੂਰ ਵੀ ਸੀਗੇ ਉਹਦੇ ਵਿੱਚ, ਤੇ I think doctor Jaspal Singh ਵੀ ਸ਼ਾਇਦ ਸੀਗੇ, I don't know. But ਉਹਨਾਂ ਨੇ ਸਾਰਿਆਂ ਨੇ ਇੱਕ ਵਾਹਿਦ ਮੀਟਿੰਗ ਕੀਤੀ ਸੀਗੀ ਜਨਵਰੀ ਦੋ ਹਜ਼ਾਰ ਪੰਦਰਾਂ 'ਚ ਕਿ ਵੀ ਆਪਾਂ ਕਿੱਦਾਂ ਜਥੇਦਾਰ ਜਿਹੜਾ ਹੈਗਾ, ਜਿਹੜਾ ਐਕਚੁਅਲੀ ਜਥੇਦਾਰ, ਦੇਖੋ ਪਹਿਲੀ ਗੱਲ ਤੇ ਜਥੇਦਾਰ ਜਿਹੜਾ ਹੋਣਾ ਚਾਹੀਦਾ ਉਹ ਪੂਰੀ ਕੌਮ ਦਾ ਸਮੁੱਚਾ ਆਪਾਂ ਜੇ ਕਹਿ ਲਈਏ ਤੇ ਉਹਦਾ ਜਿਹੜਾ ਕਾਰਜ ਖੇਤਰ ਹੈ ਉਹਨੂੰ ਵੀ ਡਿਫਾਈਨ ਕਰਨ ਦੀ ਲੋੜ ਹੈ। ਜਿਹੜਾ ਅੱਜ ਦਾ ਜਿਹੜਾ ਜਥੇਦਾਰ ਹੈਗਾ, ਜਿਹੜਾ ਸਿਰਫ ਤੇ ਸਿਰਫ ਇੱਕ ਨੋਮਨਕਲੇਚਰ ਚੇਂਜ ਕਰਨ ਨਾਲ, ਹੈੱਡ ਮਿਨਿਸਟਰ ਦਾ ਨੋਮਨਕਲੇਚਰ ਚੇਂਜ ਕਰਨ ਨਾਲ ਉਹਨੂੰ ਆਪਾਂ ਜਥੇਦਾਰ ਕਹਿੰਦੇ ਆ, ਉਹਨਾਂ ਦਾ ਉਹਨਾਂ ਦਾ ਕਾਰਜ ਖੇਤਰ ਵੈਲ ਡਿਫਾਈਨਡ ਹੈ ਐਕਟ ਦੇ ਵਿੱਚ। ਉਹ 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 ਇਹ ਕੌਮ ਦੀ ਜਥੇਦਾਰੀ ਦੇ ਵੱਲ ਉਹਨਾਂ ਦਾ ਕੋਈ ਵੈਸੇ ਤਾਂ ਐਜ਼ ਪਰ ਐਕਟ ਤਾਂ ਹੈ ਨਹੀਂ, ਤੇ ਨਾ ਹੀ ਤੇ ਕੌਮ ਨੇ ਇਹਨਾਂ ਨੂੰ ਉੱਥੇ ਲਾਇਆ ਹੈਗਾ। ਉਹ ਤੇ ਐਸਜੀਪੀਸੀ ਨੇ ਬਸ ਸਿਰਫ ਇੱਕ ਇੱਕ ਮਤਲਬ ਪ੍ਰਬੰਧ ਸਕੀਮ ਦੇ ਵਿੱਚ ਉਹਨਾਂ ਨੇ ਇੱਕ ਚਾਲ ਜੀ ਮੈਂ ਤੇ ਕਹਿੰਦਾ ਖੇਡਤੀ। ਸੋ ਇਹਦੇ ਵਿੱਚ ਵੀ ਤੁਸੀਂ ਦੇਖੋਗੇ, ਮੈਂ ਅੱਜ ਵੀ ਤੁਹਾਡੇ ਨਾਲ ਸਵੇਰੇ ਸ਼ੇਅਰ ਕੀਤੀ ਸੀਗੀ, ਇੰਸਟੀਚਿਊਟ ਆਫ ਸਿੱਖ ਸਟੱਡੀਜ਼, ਜਿੱਥੇ ਮੈਂ ਵੀ ਪ੍ਰਧਾਨ ਰਹਿ ਚੁੱਕਿਆ ਤੇ ਹੋਰ ਵੀ ਤਗੜੇ ਤਗੜੇ ਬੁੱਧੀਜੀਵ ਉੱਥੇ ਰਹੇ ਨੇ, ਡਾਕਟਰ ਖੜਕ ਸਿੰਘ ਹੋ ਗਏ, you know and doctor Daljit Singh ਤੇ ਸਾਰੇ ਭਾਈ ਅਸ਼ੋਕ ਸਿੰਘ ਬਾਗੜੀਆਂ, ਅਸੀਂ ਸਾਰਿਆਂ ਨੇ ਅਸੀਂ ਅਸੀਂ ਦਸ ਸਾਲ ਪਹਿਲਾਂ ਵੀ ਇੱਕ ਐਕਚੁਅਲੀ ਮੁਹਿੰਮ ਚਲਾਈ ਸੀਗੀ ਕਿ ਇਹ ਐਕਚੁਅਲੀ ਮਿਸਲੀਡਿੰਗ ਵਰਡ ਹੈ ਜਥੇਦਾਰ, ਤੇ ਉਹਦੇ ਵਿੱਚ Institute of Sikh Studies, International Sikh Confederation, General Kartar Singh Gill ਉਹਨਾਂ ਦੇ ਹੁੰਦੇ ਸੀਗੇ ਉਸ ਟਾਈਮ ਮੁਖੀ, ਸੈਕਟਰੀ ਜਨਰਲ ਡਾਕਟਰ ਸਰਦਾਰਾ ਸਿੰਘ ਜੋਲ, ਅਸੀਂ ਸਾਰਿਆਂ ਨੇ ਇਹ ਗੱਲ ਕੀਤੀ ਸੀਗੀ ਕਿ ਇਹ ਮਿਸਲੀਡਿੰਗ ਕਨਸੈਪਟ ਹੈਗਾ ਜਦੋਂ ਤੁਸੀਂ ਜਥੇਦਾਰ ਕਹਿੰਦੇ ਹੋ, ਕਿਉਂਕਿ ਹਾਂ ਜਥੇਦਾਰ ਕਹੋ ਬਟ ਜਥੇਦਾਰ ਦੀ ਨਿਯੁਕਤੀ ਜਿਹੜੀ ਹੈਗੀ ਉਹਦਾ ਕਾਰਜ ਖੇਤਰ ਜਿਹੜਾ ਹੈਗਾ ਉਹ ਉਹ ਨਵੇਂ ਸਿਰਿਓਂ ਡਿਫਾਈਨ ਕਰਨਾ ਪਏਗਾ, ਕਿਉਂਕਿ ਜਿਹੜਾ ਅੱਜ ਦਾ ਮੁੱਖ ਸੇਵਾਦਾਰ ਉੱਥੇ ਹੈਗਾ ਜਿਹਨੂੰ ਤੁਸੀਂ ਜਥੇਦਾਰ ਕਹਿੰਦੇ ਹੋ, ਉਹਦਾ ਕਾਰਜ ਖੇਤਰ ਤੇ ਸਿਰਫ, ਜਿੱਦਾਂ ਮੈਂ ਫਿਰ ਤੋਂ ਦੁਹਰਾ ਰਿਹਾ, ਉਹਦਾ ਤੇ ਕਾਰਜ ਖੇਤਰ ਸਿਰਫ ਤੇ ਸਿਰਫ ਹੈਗਾ ਆਪਣਾ ਉਸ ਉਸ ਥਾਂ ਦੀ ਧਾਰਮਿਕ ਮਰਿਆਦਾ ਵੱਲ ਧਿਆਨ ਦੇਣ ਦਾ। ਸੋ ਇਹ ਜਦ ਤਾਈਂ ਤਾਂ ਹੁਣ ਜਿਹੜੀ ਗੱਲ ਹੁਣ ਇਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਆਪਣੀ ਅੰਤਰਿਮ ਕਮੇਟੀ ਤੋਂ ਬਾਅਦ ਜਿਹੜੀ ਗੱਲਬਾਤ ਮੂਹਰੇ ਰੱਖੀ ਹੈ, ਇਹ ਤੇ ਇਹੀ ਜਾਪਦਾ ਕਿ ਇਹਨਾਂ ਨੇ ਫਿਰ ਕੌਮ ਦਾ ਜਿਹੜਾ ਹੈਗਾ, ਭਾਵੇਂ ਕਹਿਤਾ ਜੀ ਅਸੀਂ ਜੀ ਵਿਧੀ ਵਿਧਾਨ ਲਈ ਜੀ ਅਸੀਂ ਸਲਾਹ ਮੰਗਿਆ, ਰਾਇਆਂ ਮੰਗੀਆਂ ਸੀਗੀਆਂ ਲੋਕਾਂ ਤੋਂ, ਸੰਸਥਾਵਾਂ ਤੋਂ, ਲੋਕਾਂ ਨੇ ਭੇਜੀਆਂ ਵੀ ਹੈਗੀਆਂ, ਪਰ ਇਹ ਕਹਿ ਦੇਣਾ ਕਿ ਨਹੀਂ ਜੀ ਸਲਾਹ ਤੇ ਅਸੀਂ ਮੰਗ ਲਈ, ਅਸੀਂ ਕਮੇਟੀ ਵੀ ਬਣਾ ਦੇਵਾਂਗੇ, ਬਟ ਇਵੈਂਚੁਅਲੀ ਤੇ ਜੀ ਸਾਡੇ ਉੱਤੇ ਹੀ ਨਿਰਭਰ ਹੋਏਗਾ ਕਿ ਵੀ ਅਸੀਂ ਉਸ ਸਲਾਹ ਨੂੰ ਮੰਨੀਏ ਤੇ ਨਾ ਮੰਨੀਏ। ਸੋ ਦੇਖੋ ਅਗਰ ਇਹ ਸਮਝਦੇ ਨੇ ਕਿ ਵੀ ਇਹ ਬਹੁਤ ਆਪਣੇ ਆਪ ਨੂੰ ਜਿਹਨੂੰ ਕਹਿੰਦੇ ਨਾ ਇੱਕ ਸਟਰੋਂਗ ਸੰਸਥਾ ਵਜੋਂ ਇਹ ਪੇਸ਼ ਕਰਨਾ ਚਾਹ ਰਹੇ ਨੇ, ਦੇਖੋ ਸੰਸਥਾ ਸਟਰੋਂਗ ਹੁੰਦੀ ਹੈ ਜੇ ਪੰਥ ਪਿੱਛੇ ਹੋਵੇ। ਜੇ ਪੰਥ ਤੁਹਾਡੇ ਨਾਲ ਨਹੀਂ ਹੈਗਾ, ਤੁਸੀਂ ਤੁਸੀਂ ਭਾਵੇਂ ਆਪਣੇ ਮਨਾਂ 'ਚ ਤੁਸੀਂ ਸੋਚ ਲਓ, ਇਹ ਸੋਚੀ ਜਾਓ ਕਿ ਜੀ ਅਸੀਂ ਬੜੀ ਸਿਰਮੌਰ ਹਾਂ ਜੀ, ਸਿਰਮੌਰ ਤੇ ਤੁਸੀਂ ਹੈ, ਸੰਸਥਾ ਬਣੀ ਬੜੀ ਸੀਗੀ, ਬਟ ਅੱਜ ਦੀ ਡੇਟ ਵਿੱਚ ਤੁਸੀਂ ਤੁਸੀਂ ਪੰਥ ਦੀਆਂ ਜਿਹੜੀਆਂ ਭਾਵਨਾਵਾਂ ਨੇ ਜਾਂ ਪੰਥ ਜਿਹੜਾ ਪੰਥ ਸਮਝਦਾ ਹੈ ਕਿ ਵੀ ਵਾਕਈ ਜਿਹੜੇ ਉੱਥੇ ਅੱਜ ਉੱਥੇ ਬੈਠੇ ਨੇ ਐਸਜੀਪੀਸੀ ਚ, ਉਹਨਾਂ ਦਾ ਕਿੰਨਾ ਕੁ ਉਹਨਾਂ ਦੇ ਉੱਤੇ ਭਰੋਸਾ ਹੈਗਾ, ਇਹ ਤੇ ਜਦੋਂ ਵੀ ਇਲੈਕਸ਼ਨਾਂ ਹੋਣਗੀਆਂ ਤੇ ਤੁਹਾਡੇ ਮੂਹਰੇ ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਪਰ ਠੀਕ ਹੈ, ਇਹ ਸਮਝੀ ਜਾਣ ਤੇ ਆਪਣੇ ਆਪ ਨੂੰ, ਜਿਹਨੂੰ ਕਹਿੰਦੇ ਨਾ, ਆਪਣੇ ਆਪ ਨੂੰ ਬਿਗਰ ਦੈਨ ਜੋ ਇਹਨਾਂ ਦਾ ਫਿਲਹਾਲ ਅੱਜ ਦੀ ਡੇਟ ਵਿੱਚ ਸਥਿਤੀ ਹੈ, ਆਪਣੇ ਆਪ ਨੂੰ ਦਰਸਾਈ ਜਾਣ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ।
ਹੂੰ
ਸੋ ਇਹ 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 ਇਹਨਾਂ ਨੇ ਸਟੇਟਮੈਂਟ ਦਿੱਤੀ ਸੀ, ਮੈਂ ਕਹਿੰਦਾ ਬੜੀ ਮੰਦਭਾਗੀ ਸਟੇਟਮੈਂਟ ਸੀਗੀ ਇਹ ਕਹਿਣਾ ਕਿ ਜੀ ਅਸੀਂ ਤੇ ਰਾਇਆਂ ਮੰਗੀਆਂ ਨੇ, ਪਰ ਅਸੀਂ ਉਹਨਾਂ ਤੇ ਅਮਲ ਕਰੀਏ ਨਾ ਕਰੀਏ ਇਹ ਸਾਡੀ ਆਪਣੀ you know ਅਸੀਂ ਸੋਚਾਂਗੇ ਕਿ ਅਸੀਂ ਰਾਇਆਂ ਨੂੰ ਅਸੀਂ ਉਹਨਾਂ ਨੂੰ ਤਰਜਮਾਨੀ ਦਈਏ ਕਿ ਨਾ ਦਈਏ।
ਜੁਰਿਸਡਿਕਸ਼ਨ।
ਸੋ ਇਹ ਸਾਰਾ ਕੰਮ ਜਿਹੜਾ ਹੈਗਾ ਨਾ, ਸੋ ਇਹਦਾ ਮਤਲਬ ਇਹਨਾਂ ਨੇ ਸਿਰਫ ਤੇ ਸਿਰਫ ਪੰਥ ਨੂੰ ਇੱਕ ਹੋਰ ਕਿਸਮ ਦਾ ਨਾ ਭੰਬਲ ਭੂਸੇ ਚ ਪਾਇਆ ਕਿ ਰਾਏ ਵੀ ਮੰਨ ਲਿੱਤੀਆਂ, ਪੰਥ ਵੀ ਥੋੜਾ ਜਿਹਾ ਸੁਚੇਤ ਹੋ ਗਿਆ, ਉਹਨਾਂ ਨੇ ਕਈ ਬੰਦਿਆਂ ਨੇ ਰਾਏ ਵੀ ਰਾਇ ਵੀ ਭੇਜ ਦਿੱਤੀਆਂ ਉੱਥੇ ਕਿ ਜੀ ਇਹ ਸਾਡੇ ਹਿਸਾਬ ਨਾਲ ਇਦਾਂ ਹੋਣਾ ਚਾਹੀਦਾ।
ਹੂੰ
ਪਰ ਮੇਰਾ ਨਹੀਂ ਖਿਆਲ ਹੈ ਕਿ ਇਹ ਕਰਨਗੇ, ਕਿਉਂਕਿ ਦੇਖੋ ਇਹਦੇ ਨਾਲ ਕੀ ਹੁੰਦਾ ਹੈ ਕਿ ਇਹਨਾਂ ਦੀ ਜਿਹੜੀ ਪਕੜ ਜਿਹੜੀ ਪਕੜ ਜਿਹੜੀ ਹੈ ਕਹਿੰਦੇ ਨੇ ਨਾ ਜਥੇਦਾਰ ਅਕਾਲ ਤਖਤ, ਹੁਣ ਜਥੇਦਾਰ ਅਕਾਲ ਤਖਤ ਦਾ ਕਾਰਜ ਖੇਤਰ ਵੈਲ ਡਿਫਾਈਨਡ ਹੈ। ਨਵਾਂ ਜਦ ਤੱਕ ਨਹੀਂ ਡਿਫਾਈਨ ਹੋਏਗਾ ਕਿ ਜਦਾਂ ਉਹ ਉਹਦੀ ਨਿਯੁਕਤੀ ਕਿੱਦਾਂ ਹੋਏਗੀ, ਜਿਹੜਾ ਐਕਚੁਅਲੀ ਜਥੇਦਾਰ ਅਕਾਲ ਤਖਤ ਆਪਾਂ ਕਵਾਂਗੇ, ਉਹਦੀ ਨਿਯੁਕਤੀ ਕਿੱਦਾਂ ਹੋਵੇਗੀ, ਉਹਦਾ ਕਾਰਜ ਖੇਤਰ ਕੀ ਅਸੀਂ ਡਿਫਾਈਨ ਕਰਾਂਗੇ, ਪੰਥ ਡਿਫਾਈਨ ਕਰੇਗਾ ਜਾਂ ਤੇ ਉਹਦੀ ਸੇਵਾ ਮੁਕਤੀ ਕਿੱਦਾਂ ਹੋਏਗੀ, ਜਦ ਤਾਈਂ ਉਹ ਨਹੀਂ ਨਾ ਇਹ ਇਨ ਪਲੇਸ ਆਉਂਦਾ ਤਦ ਤਾਈਂ ਇਹ ਜੋ ਮਰਜ਼ੀ ਕਹੀ ਜਾਣ। ਤੇ ਉਹਦੇ ਨਾਲ ਕੀ ਹੈਗਾ, ਮੈਂ ਇੱਕ ਗੱਲ ਦੀ ਮੈਂ ਆਲੋਚਨਾ ਵੀ ਕਰਦਾ ਕਿ ਇਸ ਸਾਰੇ ਕਾਰਜ ਦੇ ਵਿੱਚ ਨਾ ਇਹ ਇਹੀ ਬੰਦੇ ਨੇ ਜਿਹੜੀ ਅਕਾਲ ਤਖਤ ਦੀ ਸਰਵਉੱਚਤਾ ਨੂੰ ਠੇਸ ਪਹੁੰਚਾ ਰਹੇ ਨੇ। ਜਦੋਂ ਇਹੋ ਜਿਹਾ ਕੰਮ ਕਰਦੇ ਨੇ, ਜਦੋਂ ਉੱਥੇ ਇੱਕ ਸਰਬਸੰਮਤੀ ਨਾਲ ਲਾਇਆ ਗਿਆ ਜਥੇਦਾਰ ਜਿਹਦਾ ਕਾਰਜ ਖੇਤਰ ਹੈੱਡ ਮਿਨਿਸਟਰ ਅਕਾਲ ਤਖਤ ਤੋਂ ਅੱਡ ਹੋਣਾ ਚਾਹੀਦਾ, ਜਦ ਤਾਈਂ ਉਹ ਨਹੀਂ ਉੱਥੇ ਵਿਰਾਜਮਾਨ ਹੋਏਗਾ ਤਦ ਤੱਕ ਇਹਨਾਂ ਨੇ ਅਕਾਲ ਤਖਤ ਦੀ ਸਰਵਉੱਚਤਾ ਨੂੰ ਠੇਸ ਪਹੁੰਚਾਉਣਾ, ਅਕਾਲ ਤਖਤ ਦੀ ਖੁਦ ਮੁਖਤਿਆਰੀ ਵੱਲ ਇਹਨਾਂ ਨੇ ਇਹਨਾਂ ਨੂੰ ਇਹਨਾਂ ਨੇ ਠੇਸ ਪਹੁੰਚਾਉਣਾ। ਸੋ ਇਹ ਸਾਰਾ ਕੰਮ ਜਿਹੜਾ ਹੈਗਾ ਨਾ, ਇਹਨਾਂ ਨੂੰ ਸੋਚਣਾ ਚਾਹੀਦਾ ਕਿ ਕਿੰਨਾ ਇਹ ਮਾੜਾ ਕੰਮ ਕਰ ਰਹੇ ਨੇ ਜਦ ਇਸ ਚੀਜ਼ ਨੂੰ ਡਿਲੇ ਕਰਕੇ, ਤੇ ਜਦ ਤਾਈਂ ਇਹ ਫੈਸਲਾ ਨਹੀਂ ਲੈਂਦੇ, ਇਹਨਾਂ ਨੂੰ ਸੋਚਣਾ ਚਾਹੀਦਾ ਹੈ ਕਿ ਵੀ ਇਹ ਪੰਥ ਨੂੰ ਕਿੰਨਾ ਇਹ ਨੁਕਸਾਨ ਪਹੁੰਚਾ ਰਹੇ ਪਹੁੰਚਾ ਰਹੇ ਨੇ।
ਪਰ ਗੁਰਪ੍ਰੀਤ ਸਿੰਘ ਜੀ, ਆਪਾਂ ਇਸ ਕਮੇਟੀ ਦੀ ਗੱਲ ਕਰ ਲਈਏ ਜਿਸ ਕਮੇਟੀ ਦੀ ਗੱਲ ਪ੍ਰਧਾਨ ਧਾਮੀ ਹੋਣਾਂ ਨੇ ਕੀਤੀ ਹੈ। ਐਟ ਫਸਟ ਗਲੈਂਸ ਇਹ ਬਹੁਤ ਜ਼ਿਆਦਾ ਲਿਬਰਲ ਆਈਡੀਆ ਲੱਗਦਾ ਆ ਕਿ ਚਲੋ ਇੱਕ ਕਮੇਟੀ ਬਣਾ ਦਿੱਤੀ ਜਾਵੇਗੀ ਤੇ ਜਿਹੜਾ ਵਿਧਾਨ ਅਸੀਂ ਉਡੀਕਦੇ ਆ ਰਹੇ ਹਾਂ ਉਹ ਆਫਟਰ ਆਲ ਪੈਨ ਡਾਊਨ ਕਰ ਦਿੱਤਾ ਜਾਵੇਗਾ। ਪਰ ਤੁਸੀਂ ਇਸ ਕਮੇਟੀ ਬਾਰੇ ਕੀ ਸੋਚਦੇ ਹੋ? ਸਰਟਨਲੀ ਇਹ ਕਮੇਟੀ ਕਿਸ ਤਰ੍ਹਾਂ ਤੁਹਾਨੂੰ ਤੁਸੀਂ ਪਰਸੀਵ ਕਰਦੇ ਹੋ ਕਿ ਕੀ ਕਰੂਗੀ, ਕੀ ਨਹੀਂ ਕਰੂਗੀ, ਹੋਣੀ ਚਾਹੀਦੀ ਹੈ, ਨਹੀਂ ਹੋਣੀ ਚਾਹੀਦੀ, ਇਹਦੇ ਬਾਰੇ ਦੱਸਿਓ।
ਦੇਖੋ ਸਾਹਿਬ ਸਿੰਘ ਜੀ, ਜਿਹੜੀ ਪਹਿਲਾਂ ਵੀ ਬਣੀ ਸੀਗੀ ਨਾ, ਜਿਹੜੀ ਮੈਂ ਡਾਕਟਰ ਕਿਰਪਾਲ ਸਿੰਘ ਵਾਲੀ ਗੱਲ ਕੀਤੀ, ਜਿੰਨੇ ਜਿਨ੍ਹਾਂ ਨੇ ਵਾਹਿਦ ਇੱਕ ਹੀ ਮੀਟਿੰਗ ਕੀਤੀ ਸੀਗੀ ਅਨੰਦਪੁਰ ਸਾਹਿਬ ਜਨਵਰੀ ਮੇਰੇ ਖਿਆਲ ਦੋ ਹਜ਼ਾਰ ਪੰਦਰਾਂ ਚ, ਉਹਦੇ ਵਿੱਚ ਵੀ ਬੜੇ ਦੋ ਅਹਿਮ ਦੋ ਫੈਸਲੇ ਲਿੱਤੇ ਗਏ ਸੀਗੇ।
ਹੂੰ
ਇੱਕ ਤਾਂ ਸੀਗਾ ਕਿ ਜੀ ਅਸੀਂ ਅਸੀਂ ਜਿਹੜਾ ਉਹ ਜਥੇਦਾਰ ਜਿਹੜਾ ਅਕਾਲ ਤਖਤ ਦਾ ਹੈਗਾ, again I come down to, ਜਦ ਤਾਈਂ ਅਸੀਂ ਆਪਣੇ ਮਨਾਂ 'ਚ ਇਹ ਨਹੀਂ ਨਾ ਵਸਾ ਲਵਾਂਗੇ ਕਿ ਜਥੇਦਾਰ ਅਕਾਲ ਤਖਤ ਤੇ ਹੈੱਡ ਮਿਨਿਸਟਰ ਮੁੱਖ ਸੇਵਾਦਾਰ ਅਕਾਲ ਤਖਤ ਦੋ ਅੱਡ ਸ਼ਖਸੀਅਤਾਂ ਹੋਣਗੀਆਂ। ਜਥੇਦਾਰ ਅਕਾਲ ਤਖਤ ਪੰਥ ਦਾ ਇੱਕ ਚੁਣਿਆ ਹੋਇਆ ਨੁਮਾਇੰਦਾ ਉੱਥੇ ਹੋਏਗਾ, ਉਹਦਾ ਕਾਰਜ ਖੇਤਰ ਅਸੀਂ ਡਿਫਾਈਨ ਕਰਾਂਗੇ, ਹਾਲੀ ਡਿਫਾਈਨ ਕਰਨਾ ਸਾਨੂੰ ਰਹਿੰਦਾ। ਸੋ ਕਹਿਣ ਦਾ ਭਾਵ ਹੈਗਾ ਕਿ ਅਕਾਲ ਤਖਤ ਦਾ ਜਥੇਦਾਰ ਐਸਜੀਪੀਸੀ ਦੇ ਗ੍ਰਿਫਤ ਤੋਂ ਬਿਲਕੁਲ ਪਰਾਂ ਹੋਏਗਾ। ਇਹ ਗੱਲ ਇਹਨਾਂ ਨੂੰ ਸਮਝ ਲੈਣੀ ਚਾਹੀਦੀ ਹੈ, ਪਹਿਲੀ ਗੱਲ। ਹੈੱਡ ਮਿਨਿਸਟਰ ਠੀਕ ਹੈ, ਤੁਸੀਂ ਜਿੱਦਾਂ ਤੁਸੀਂ ਦੂਜੇ ਦਰਬਾਰ ਸਾਹਿਬ ਦਾ ਤੁਸੀਂ ਮੁੱਖ ਹੈੱਡ ਗ੍ਰੰਥੀ ਜਾਂ ਦੂਜੇ ਗੁਰਦੁਆਰਿਆਂ ਤੁਸੀਂ ਅਪੁਆਇੰਟ ਕਰਦੇ ਹੋ, ਕਰੋ, ਇੱਥੇ ਵੀ ਕਰੋ, ਦੂਜੇ ਤਖਤਾਂ ਵਿੱਚ ਤੁਸੀਂ ਮੁੱਖ ਸੇਵਾਦਾਰ ਉੱਥੇ ਅਪੁਆਇੰਟ ਕਰ ਲਓ, ਠੀਕ ਹੈ, ਬਟ ਜਿਹੜਾ ਜਥੇਦਾਰ ਹੈ ਉਹ ਪੰਥ ਦਾ ਲਗਾਇਆ ਹੋਇਆ ਤੇ ਉਹਦਾ ਕਾਰਜ ਖੇਤਰ ਅੱਡ ਹੋਏਗਾ। ਤੇ ਦੂਜੀ ਗੱਲ ਜਿਹੜੀ ਗੱਲ ਤੁਸੀਂ ਕੀਤੀ ਸੀਗੀ ਕਿ ਵੀ ਇਹ ਜਿਹੜੀ ਕਮੇਟੀ ਬਣਾਉਣੀ ਹੈ, ਕਮੇਟੀ ਬਣਾ ਲਓ ਤੁਸੀਂ, ਉਹ ਕਮੇਟੀ ਬਿਠਾ। ਉਸ ਟਾਈਮ ਵੀ ਕੀ ਹੋਇਆ ਸੀਗਾ, ਉਹਨਾਂ ਨੇ ਕਿਹਾ ਸੀਗਾ ਕਿ ਜੀ ਉਹਨਾਂ ਨੇ ਇਹ ਡਿਸੀਜਨ ਲਿੱਤਾ ਸੀਗਾ ਕਿ ਵੀ ਪਹਿਲੀ ਗੱਲ ਤੇ ਕੁਆਲੀਫਿਕੇਸ਼ਨ ਸਾਨੂੰ ਚਾਹੀਦੀ ਹੈ ਕਿ ਕਿਹੋ ਜਿਹਾ ਬੰਦਾ ਕਾਬਲ ਹੋਏਗਾ ਜਿਹੜਾ ਕਿ ਉਸ ਉਸ ਜਥੇਦਾਰੀ ਦੇ ਉੱਤੇ ਉਹ ਆਪਣਾ ਆਪਣੀ ਸੇਵਾ ਨਿਭਾ ਸਕੇਗਾ। ਦੂਜੀ ਗੱਲ ਉਹਨਾਂ ਨੇ ਕੀਤੀ ਸੀ ਜਿਹੜੀ ਬਹੁਤ ਅਹਿਮ ਸੀਗੀ ਕਿ ਅਸੀਂ ਹੁਣ ਇਹ ਇਹ ਤੇ ਫੈਸਲਾ ਲੈ ਲਿਆ, ਹੁਣ ਇਸ ਤੋਂ ਬਾਅਦ ਅਸੀਂ ਸਿੱਖ ਸੰਸਥਾਵਾਂ ਦੀ ਸਿੱਖ ਸਿੱਖ ਸੰਸਥਾਵਾਂ ਤੋਂ, ਸਿੱਖ ਬੁੱਧੀਜੀਵੀਆਂ ਤੋਂ ਅਸੀਂ ਰਾਏ ਲਵਾਂਗੇ ਕਿ ਵੀ ਵਿਧੀ ਵਿਧਾਨ ਕੀ ਹੋਣਾ ਚਾਹੀਦਾ ਹੈ, ਨਿਯੁਕਤੀ ਕਿੱਦਾਂ ਹੋਣੀ ਚਾਹੀਦੀ, ਸੇਵਾ ਮੁਕਤੀ ਕਿੱਦਾਂ ਹੋਣੀ ਚਾਹੀਦੀ ਹੈ, ਟੈਨਿਓਰ ਕਿੰਨਾ ਕਿੰਨਾ ਹੋਣਾ ਚਾਹੀਦਾ। ਸੋ ਉਹਨਾਂ ਨੇ ਇੱਕ ਨੰਬਰ ਵੀ ਉਹਨਾਂ ਨੇ ਕਹਿਤਾ ਸੀਗਾ ਆਪਣੀ ਮੀਟਿੰਗ ਤੋਂ ਬਾਅਦ ਕਿ ਅਸੀਂ ਇੱਕ ਈਮੇਲ ਜਾਂ WhatsApp ਜਾਂ ਜੋ ਵੀ ਸੀਗਾ ਕਿ ਅਸੀਂ ਉਹ ਕਰਕੇ, ਬਟ ਇਹ ਕਹਿੰਦਿਆਂ ਹੋਇਆਂ ਆਫ ਕੋਰਸ ਕਿਉਂਕਿ ਉਹ ਜਿਹੜਾ ਕਾਬਜ ਧਿਰ ਹੈਗੀ ਉਹਨਾਂ ਨੂੰ ਇਸ ਚੀਜ਼ ਚੰਗੀ ਨਹੀਂ ਲੱਗੀ ਹੋਣੀ ਤੇ ਉਹ ਵਾਹਿਦ ਇੱਕੋ ਹੀ ਮੀਟਿੰਗ ਹੋਈ ਤੇ ਉਸ ਤੋਂ ਬਾਅਦ ਠੱਪ ਹੋ ਗਈ ਗੱਲ। ਹਾਲਾਂਕਿ ਸਾਨੂੰ ਭਲੀ ਭਾਂਤ ਪਤਾ ਹੈ ਕਿ ਉੱਨੀ ਸੌ ਨੜਿਨਵੇਂ ਤੋਂ ਜਥੇਦਾਰ ਵੇਦਾਂਤੀ ਨੇ ਜਦੋਂ ਇਹ ਗੱਲ ਸ਼ੁਰੂਆਤ ਕੀਤੀ ਸੀਗੀ ਮੁੱਖ ਸੇਵਾਦਾਰ ਦੇ ਜਦੋਂ ਉੱਥੇ ਸੀਗੇ ਅਕਾਲ ਤਖਤ ਸਾਹਿਬ ਦੇ ਵਿੱਚ, ਤੇ ਹਾਲਾਂਕਿ ਮੈਂ ਉਹਨਾਂ ਨੂੰ ਜਥੇਦਾਰ ਕਹਿੰਦਾ, but again I come down to ਕਿ ਉਹ ਪੰਥ ਦੇ ਜਥੇਦਾਰ ਨਹੀਂ ਹੈ, ਉਹ ਐਸਜੀਪੀਸੀ ਦੇ ਮੁੱਖ ਸੇਵਾਦਾਰ ਜਿਨ੍ਹਾਂ ਨੇ ਉਹਨਾਂ ਨੂੰ ਜਥੇਦਾਰ ਕਹਿ ਕੇ ਸੰਬੋਧਨ ਕਰਦੇ ਨੇ। ਸੋ ਉਹਨਾਂ ਨੇ ਵੀ ਇਹ ਮੰਗ ਰੱਖੀ ਸੀਗੀ ਕਿ ਬਈ ਕੋਈ ਕੋਈ ਕਮੇਟੀ ਬਣਾਓ, ਕੋਈ ਵਿਧੀ ਵਿਧਾਨ ਬਣਾਓ। ਉਹਨੂੰ ਕਰਦੇ ਕਰਾਉਂਦੇ ਚਲੋ ਪੰਦਰਾਂ ਸਾਲ ਸੋਲਾਂ ਸਾਲ ਲੱਗੇ, ਉਹਨਾਂ ਨੇ ਇੱਕ ਮੀਟਿੰਗ ਕੀਤੀ, ਉਸ ਤੋਂ ਬਾਅਦ ਕੋਈ ਮੀਟਿੰਗ ਨਹੀਂ ਹੋਈ। ਹੁਣ ਵੀ ਸਾਨੂੰ ਪਤਾ ਲੱਗ ਰਿਹਾ ਹੈ ਜਿੱਦਾਂ ਇਹਨਾਂ ਨੇ ਹੁਣ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਇਹ ਵੀ ਇੱਕ ਮਤਲਬ ਪੰਥ ਦੀ ਅੱਖਾਂ 'ਚ ਧੂਲ ਝੋਕਣ ਵਾਲੀ ਗੱਲ ਹੈਗੀ। ਇਹ ਇਹਨਾਂ ਦੀ ਜਿਹੜੀ ਸੀਰੀਅਸਨੈਸ ਹੈ ਕਿ ਵੀ ਆਪਾਂ ਵਾਕਈ ਅਕਾਲ ਤਖਤ ਦੀ ਸਰਵਉੱਚਤਾ ਨੂੰ ਕਾਇਮ ਰੱਖਣਾ ਹੈ ਤੇ ਅਕਾਲ ਤਖਤ ਦੀ ਖੁਦਮੁਖਤਿਆਰੀ ਵੱਲ ਅਸੀਂ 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 ਕਦਮ ਪੁੱਟਣੇ ਨੇ, ਉਸ ਵੱਲ ਇਹਨਾਂ ਦਾ ਜਿਹੜਾ ਸੀਰੀਅਸਨੈਸ ਹੈ ਇਹਨਾਂ ਦੇ ਮਨਾਂ ਦੇ ਵਿੱਚ ਜਿਹੜੇ ਬੰਦੇ ਉੱਥੇ ਬੈਠੇ ਨੇ, ਉਹ ਨਹੀਂ ਜਾਪਦੀ।
ਪਰ ਹੈਰਾਨੀ ਨਾ ਇਹ ਇਹ ਗੱਲ ਸੁਣ ਕੇ ਵੀ ਹੁੰਦੀ ਹੈ, ਕਹਿੰਦੇ ਕਿ ਅਸੀਂ ਪਹਿਲਾਂ ਵੀ ਬਹੁਤ ਸਾਰੀਆਂ ਰਾਇਆਂ ਲਈਆਂ, ਜਿਵੇਂ ਤੁਸੀਂ ਪਹਿਲਾਂ ਵੀ ਐਕਸਪਲੇਨ ਕਰ ਚੁੱਕੇ ਹੋ। ਉਹ ਉਹ ਕਹਿੰਦੇ ਕਿ ਰਾਇਆਂ ਲਈਆਂ ਨੇ ਪਰ ਉਹਦਾ ਕੋਈ ਅਸਰ ਐਜ਼ ਸੱਚ ਨਹੀਂ ਹੋਵੇਗਾ ਕਿਉਂਕਿ ਐਕਟ ਦੇ ਬਾਹਰ ਨਹੀਂ ਜਾਇਆ ਜਾ ਸਕਦਾ, ਐਕਟ ਦੇ ਵਿੱਚ ਜੋ ਪ੍ਰੋਵੀਜ਼ਨਸ ਨੇ ਉਹਨਾਂ ਦੇ ਬਾਹਰ ਨਹੀਂ ਜਾਇਆ ਜਾ ਸਕਦਾ। ਤੁਸੀਂ ਤਾਂ ਜਾਣਦੇ ਹੋ ਗੁਰਪ੍ਰੀਤ ਸਿੰਘ ਜੀ ਵਿਧਾਨ ਦੇ ਬਾਰੇ, ਇਹ ਜ਼ਰੂਰ ਦੱਸਿਓ ਕਿ ਐਕਟ ਦੇ ਵਿੱਚ ਇਦਾਂ ਦਾ ਕੀ ਲਿਖਿਆ ਔਰ ਨਾਲ ਦੀ ਨਾਲ ਇਹ ਰਾਇਆਂ ਫਿਰ ਕਿਸ ਵਾਸਤੇ ਲਈਆਂ ਜਾ ਰਹੀਆਂ, ਜਾਂ ਇਹ ਮਹਿਜ਼ ਸ਼ਗੂਫਾ ਦੇ ਤੌਰ ਤੇ ਕਿਹਾ ਜਾ ਸਕਦਾ ਕਿ ਲੋਕਾਂ ਦੇ ਸਾਹਮਣੇ ਰੱਖ ਦਿਓ ਕਿ ਠੀਕ ਹੈ ਜੀ ਅਸੀਂ ਤੁਹਾਨੂੰ ਨਾਲ ਰਲਾ ਕੇ ਕੰਮ ਕਰ ਰਹੇ ਹਾਂ।
ਤੁਸੀਂ ਅੱਜ ਵੀ ਸਾਹਿਬ ਸਿੰਘ ਜੀ, ਤੁਸੀਂ ਅਗਰ ਗੂਗਲ ਕਰੋਗੇ ਤੁਹਾਨੂੰ ਪਤਾ ਲੱਗੇਗਾ ਕਿ ਉੱਥੇ ਲਿਖਿਆ ਹੋਇਆ ਕਿ ਜਥੇਦਾਰ ਅਕਾਲ ਤਖਤ ਸਰਬੱਤ ਖਾਲਸੇ ਦੇ ਨਾਲ ਹੀ ਨਿਯੁਕਤ ਕੀਤਾ ਜਾਣਾ ਚਾਹੀਦਾ ਹੈ।
ਹੂੰ ਹੂੰ
ਮੈਂ ਪੰਥ ਦੀ ਰਾਏ ਜਿਹੜੀ ਮੈਂ ਗੱਲ ਕਹਿ ਰਿਹਾ ਨਾ, ਸੋ ਇਹ ਰਾਏ ਜਿਹੜੀ ਲੈ ਰਹੇ ਨੇ, ਠੀਕ ਹੈ, ਇੱਕ ਵੱਡੀ ਇੱਕ ਸੰਸਥਾ ਹੈਗੀ ਸਿੱਖਾਂ ਦੀ, ਨੋ ਡਾਊਟ।
ਹੂੰ
ਇਹ ਰਾਏ ਲੈਣ ਦੇ ਵਿੱਚ ਇਹਨਾਂ ਨੂੰ ਇਹਦੇ ਵਿੱਚ ਕੀ ਖਰਾਬੀ ਹੈ ਕਿ ਵੀ ਇਹ ਕਹਿ ਦੇਣ ਕਿ ਵੀ ਠੀਕ ਹੈ, ਅਸੀਂ ਇੱਕ ਜਿਹਨੂੰ ਕਹਿੰਦੇ ਨੇ ਇੱਕ ਏਜੰਸੀ ਦੇ ਤੌਰ ਦੇ ਉੱਤੇ, ਇੱਕ ਸੰਸਥਾ ਦੇ ਤੌਰ ਦੇ ਉੱਤੇ ਅਸੀਂ ਸਾਰਿਆਂ ਦੀ ਰਾਏ ਲੈ ਕੇ ਤੇ ਫਿਰ ਅਸੀਂ ਇੱਕ ਜਥੇਦਾਰ ਅਕਾਲ ਤਖਤ ਦੀ ਜਿਹੜਾ ਵਿਧੀ ਵਿਧਾਨ ਹੈਗਾ ਤੇ ਉਹਦੀ ਨਿਯੁਕਤੀ ਤੇ ਸਾਰਾ ਕੁਝ ਅਸੀਂ ਇਹ ਇਹ ਪੰਥ ਦੇ ਮੂਹਰੇ ਰੱਖਾਂਗੇ, ਸਾਰੇ ਪੰਥ ਦੀ ਰਾਏ ਲੈ ਕੇ ਤੇ ਫਿਰ ਅਸੀਂ ਉੱਥੇ ਇੱਕ ਬੰਦਾ ਨਿਯੁਕਤ ਕਰਾਂਗੇ। ਹਾਂ, ਜਿਹੜਾ ਐਕਟ ਦੇ ਵਿੱਚ ਜਿਹੜਾ ਉੱਥੇ ਦਾ ਮੁੱਖ ਸੇਵਾਦਾਰ ਹੈਗਾ ਉਹ ਠੀਕ ਹੈ, ਉਹ ਐਕਟ ਦੇ ਮੁਤਾਬਕ ਹੈ, ਉਹਨੂੰ ਤੁਸੀਂ ਕਰੋ, ਉਹ ਜਥੇਦਾਰ ਨਹੀਂ ਹੈ ਪੰਥ ਦਾ।
ਹੂੰ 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 ਹੂੰ
ਇਹ ਗੱਲ ਸਪਸ਼ਟ ਹੋ ਜਾਣੀ ਚਾਹੀਦੀ। ਇਹ ਇਹ ਡਿਫਰੈਂਸ ਜਿਹੜਾ ਹੈਗਾ ਨਾ, ਇਹ ਬਿਟਵੀਨ ਜਥੇਦਾਰ ਪੰਥ ਦਾ ਤੇ ਸੇਵਾ ਮੁੱਖ ਸੇਵਾਦਾਰ ਅਕਾਲ ਤਖਤ ਸਾਹਿਬ ਦਾ, ਇਹ ਬਿਲਕੁਲ ਇਹਨਾਂ ਨੂੰ ਇਹਨਾਂ ਨੂੰ ਸਪਸ਼ਟ ਹੋ ਜਾਣਾ ਚਾਹੀਦਾ ਹੈ।
ਹੂੰ
ਹਾਲਾਂਕਿ ਇਹਨਾਂ ਲਾਈਕ I told you ਪ੍ਰਬੰਧ ਸਕੀਮ ਦੇ ਵਿੱਚ ਅਸੀਂ ਵੀ ਇਹ ਲਿਖਿਆ ਸੀਗਾ ਉਸ ਟਾਈਮ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਅਸੀਂ ਚਿੱਠੀ ਘੱਲੀ ਸੀਗੀ, ਇੱਕ ਅਸੀਂ ਚੇਂਜ ਡਾਟ ਔਰਗ ਦੇ ਵਿੱਚ ਇੱਕ ਅਸੀਂ ਉਹ ਵੀ ਪਾਇਆ ਸੀਗਾ ਕਿ ਅਸੀਂ ਕਿਹਾ ਸੀਗਾ ਕਿ ਵੀ ਆਹ ਮਿਸਲੀਡਿੰਗ ਹੈਗਾ ਜੋ, ਕਿਉਂਕਿ ਤੁਸੀਂ ਉਹਨਾਂ ਨੂੰ ਜਥੇਦਾਰ ਕਹਿ ਕੇ ਸੰਬੋਧਨ ਕਰ ਰਹੇ ਹੋ।
ਹੂੰ
ਮੈਂ ਡਾਕਟਰ ਕਿਰਪਾਲ ਸਿੰਘ ਨੂੰ ਜਿਉਂਦੇ ਸੀਗੇ, ਚਲੋ ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਉਹ ਉਹਨਾਂ ਨੂੰ ਵੀ ਮੈਂ ਮਿਲਿਆ ਸੀਗਾ, ਉਹਨਾਂ ਨੂੰ ਮੈਂ ਪੁੱਛਿਆ ਸੀਗਾ ਸਰ ਇਹਦਾ ਕੀ ਮਤਲਬ ਹੈ? ਕਹਿੰਦੇ ਗੁਰਪ੍ਰੀਤ ਇਹਨਾਂ ਨੂੰ ਭਾਵੇਂ ਤੁਸੀਂ ਜਥੇਦਾਰ ਕਹਿ ਲਓ, ਭਾਵੇਂ ਕਿਸੇ ਹੋਰ ਲਫ਼ਜ਼ ਨਾਲ ਤੁਸੀਂ ਸੰਬੋਧਨ ਕਰਦੇ ਹੋ ਜਿਹੜੇ ਜਿਹੜੇ ਮੁੱਖ ਸੇਵਾਦਾਰ ਨੇ, ਬਟ ਇਹਨਾਂ ਦਾ ਕਾਰਜ ਖੇਤਰ ਤੇ ਐਕਟ ਦੇ ਮੁਤਾਬਕ ਉਹੀ ਰਹੇਗਾ। ਸੋ ਇਹ ਮਿਸਲੀਡਿੰਗ ਜਿਹੜਾ ਕਨਸੈਪਟ ਹੈਗਾ ਨਾ ਜਥੇਦਾਰ ਕਹਿ ਕੇ, ਉਹਦੇ ਵਿੱਚ ਲੋਕਾਂ ਨੂੰ ਸਮਝ ਸਮਝ ਆ ਜਾਂਦੀ ਹੈ ਉਹਦੀ ਜਥੇਦਾਰ ਜੀ ਅਕਾਲ ਤਖਤ ਦੀ ਤੇ ਪੰਥ ਦਾ ਜਥੇਦਾਰ ਹੋ ਗਿਆ ਨਾ।
ਹੂੰ
ਪੰਥ ਦਾ ਜਥੇਦਾਰ ਤਾਂ ਹੀ ਹੋਊਗਾ ਜੇ ਪੰਥ, ਸਮੁੱਚਾ ਪੰਥ ਉਹਨੂੰ ਉੱਥੇ ਬਿਠਾਏਗਾ।
ਨਹੀਂ, ਮਤਲਬ ਫਿਰ ਇਹ ਮੰਨ ਲਈਏ ਕਿ ਅੱਜ ਤੱਕ ਜਾਂ ਜਦੋਂ ਦੀ ਇਹ ਚੋਣ ਪ੍ਰਣਾਲੀ ਸ਼ੁਰੂ ਹੋਈ ਹੈ ਜਥੇਦਾਰਾਂ ਨੂੰ ਲੈ ਕੇ ਜਾਂ ਜਥੇਦਾਰੀ ਨੂੰ ਲੈ ਕੇ, ਫਿਰ ਇਹ ਮੰਨ ਲਈਏ ਕਿ ਪੰਥ ਨੂੰ ਜਥੇਦਾਰ ਐਕਚੁਅਲੀ ਮਿਲਿਆ ਹੀ ਨਹੀਂ ਹੈ, ਇਹ ਮੰਨ ਲਈਏ ਕਿ ਸਿਰਫ ਮੁੱਖ ਸੇਵਾਦਾਰ ਮਿਲ ਰਹੇ ਨੇ।
ਬਿਲਕੁਲ ਬਿਲਕੁਲ ਹੈਗੇ, ਐਕਟ ਦੇ ਮੁਤਾਬਿਕ ਮੁੱਖ ਸੇਵਾਦਾਰ ਨੇ। ਉਹ ਉਹਨਾਂ ਦਾ ਉਹਨਾਂ ਦਾ ਜਿਹੜਾ ਵੀ ਉੱਥੇ ਕਾਰਜ ਖੇਤਰ ਹੈ, ਸਗੋਂ ਮੈਨੂੰ ਕੋਈ ਕਹਿ ਰਿਹਾ ਸੀਗਾ ਕਿ ਮੁੱਖ ਸੇਵਾਦਾਰ ਅਕਾਲ ਤਖਤ ਸਾਹਿਬ ਦਾ ਉਹਦਾ ਦਰਜਾ ਹੈੱਡ ਗ੍ਰੰਥੀ ਦਰਬਾਰ ਸਾਹਿਬ ਤੋਂ ਥੱਲੇ ਹੈ।
ਹੂੰ
ਬਟ ਤੁਸੀਂ ਅੱਜ ਦੀ ਡੇਟ ਤੇ ਤੁਸੀਂ ਸਥਿਤੀ ਦੇਖ ਲਓ, ਅਸੀਂ ਕਿਉਂਕਿ ਉਹਨਾਂ ਨੂੰ ਜਥੇਦਾਰ ਕਹਿੰਦੇ ਆ, ਉਹ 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 ਹੁਣ ਅਸੀਂ ਉਹਨਾਂ ਨੂੰ ਪੰਥ ਦੇ ਜਥੇਦਾਰ ਦੇ ਬਤੌਰ ਅਸੀਂ ਉਹਨਾਂ ਨੂੰ ਸਵੀਕਾਰ ਕਰਨਾ ਸ਼ੁਰੂ ਕਰ ਗਏ। ਤਾਂ ਇਹ ਪੰਥ ਨੂੰ ਇਹ ਆਪਣੇ ਆਪ ਨੂੰ ਐਜੂਕੇਟ ਕਰਨਾ ਪੈਣਾ ਹੈ ਕਿ ਅਗਰ ਤੁਸੀਂ ਅਕਾਲ ਤਖਤ ਸਾਹਿਬ ਦੀ ਵਾਕਈ ਖੁਦ ਮੁਖਤਿਆਰੀ ਚਾਹੁੰਦੇ ਹੋ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਚਾਹੁੰਦੇ ਹੋ, ਤੇ ਤੁਹਾਡਾ ਜਿਹੜਾ ਇੱਕ ਚੁਣਿਆ ਹੋਇਆ ਸਮੁੱਚੇ ਪੰਥ ਦਾ, ਜਿਹੜਾ ਪੰਥ ਨੂੰ ਪ੍ਰਵਾਨਿਤ ਹੋਵੇ, ਉਹ ਚੁਣਿਆ ਹੋਇਆ ਉੱਥੇ ਸ਼ਖਸ ਉਹ ਜਾ ਕੇ ਜਥੇਦਾਰ ਬਣੇ।
ਹੂੰ ਹੂੰ ਹੂੰ
ਇਹ ਕਹਿੰਦਿਆਂ ਹੋਇਆਂ ਮੈਂ ਫਿਰ ਤੋਂ ਤੁਹਾਨੂੰ ਇਹ ਵੀ ਕਹਿ ਦੇਵਾਂ ਕਿ ਗੁਰੂ ਸਾਹਿਬ ਨੇ ਸਾਨੂੰ ਪੰਜ ਪ੍ਰਧਾਨੀ ਦਾ ਸਿਸਟਮ ਦਿੱਤਾ ਹੈ।
ਹੂੰ
ਇਹ ਨਹੀਂ ਕਿ ਪੰਥ ਵੀ ਚੁਣ ਲੇਗਾ ਇੱਕ ਅਕਾਲ ਤਖਤ ਦਾ ਜਥੇਦਾਰ ਜਾਂ ਦਮਦਮਾ ਸਾਹਿਬ ਦਾ ਕੇਸ ਕਰ, ਇਹ ਨਹੀਂ ਕਿ ਵੀ ਇਹ ਪੰਜ ਬੰਦੇ ਹੀ ਉੱਥੇ ਫੈਸਲੇ ਲੈਣਗੇ, ਫੈਸਲੇ ਫਿਰ ਵੀ ਪੰਥ ਸਮੁੱਚਾ ਪੰਥ ਇਕੱਠਾ ਹੋ ਕੇ ਲਏਗਾ।
ਹੂੰ
ਇਹ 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 ਸਾਡੇ ਬੁਲਾਰੇ ਵਜੋਂ, ਇਹ ਸਾਡੇ ਸਤਿਕਾਰਯੋਗ ਬੁਲਾਰੇ ਵਜੋਂ ਜਾਂ ਉਸ ਵਜੋਂ ਨਿੱਤਰ ਸਕਦੇ ਨਿੱਤਰ ਸਕਦੇ ਨੇ, ਪਰ ਜਿਹੜਾ ਜਿਹੜਾ ਫੈਸਲਾ ਹੋਗਾ ਪੰਥਕ ਉਹ ਫਿਰ ਵੀ ਪੰਥ ਹੀ ਲਏਗਾ।
ਹੂੰ ਹੂੰ ਹੂੰ
ਸੋ ਇਹ ਵੀ ਕਹਿੰਦੇ ਹੋਏ ਇਹ ਨਹੀਂ ਕਿ ਵੀ ਆਪਾਂ ਚਲੋ ਪੰਥ ਨੇ ਚਲੋ ਅਸੀਂ ਵਿਧੀ ਵਿਧਾਨ ਵੀ ਬਣਾ ਲਿਆ, ਅਸੀਂ ਉੱਥੇ ਇੱਕ ਕਿਸੇ ਨੂੰ ਇੱਕ ਜਥੇਦਾਰ ਅਕਾਲ ਤਖਤ ਵੀ ਨਿਯੁਕਤ ਕੀਤਾ, ਉਹ ਕਾਰਜ ਖੇਤਰ ਉਹਦਾ ਇਹ ਵੀ ਹੋ ਸਕਦਾ ਕਿ ਉਹਦੀ ਡਿਊਟੀ ਹੋਵੇ ਕਿ ਅਗਰ ਕੋਈ ਵੀ ਸਮੁੱਚੇ ਪੰਥ ਨੂੰ ਦਰਪੇਸ਼ ਕੋਈ ਚੁਣੌਤੀ ਆਵੇ ਤੇ ਉਹਦੇ ਉਹ ਇਹ ਡਿਊਟੀ ਹੋਵੇ ਕਿ ਵੀ ਉਹ ਪੰਥ ਨੂੰ ਚਿੱਠੀਆਂ ਲਿਖੇ ਤੇ ਪੰਥ ਦੀਆਂ ਰਾਇ ਲੈ ਕੇ ਤੇ ਉਸ ਤੋਂ ਬਾਅਦ ਉਹ ਸਾਰੀ ਸਲਾਹਕਾਰ ਕਰਕੇ ਤੇ ਫਿਰ ਇਹ ਫੈਸਲੇ ਉੱਥੋਂ ਸੁਣਾਏ।
ਹੂੰ
ਬਟ ਪੰਥਿਕ ਰਾਇਆਂ ਤੋਂ ਬਾਅਦ।
ਸਿੰਘ ਜੀ, ਮੈਂ ਬਹੁਤ ਜ਼ਿਆਦਾ ਮੈਂ ਬਹੁਤ ਜ਼ਿਆਦਾ ਐਨਾਲੌਗ ਹੋਣਾ ਚਾਹੁੰਦਾ ਇਸ ਮਾਮਲੇ ਦੇ ਵਿੱਚ। ਇੱਕ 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 ਮੇਰੀ ਸ਼ਸ਼ੋ ਪੰਜਾ ਉਹ ਜ਼ਰੂਰ ਦੱਸਿਓ ਕਿ ਜਥੇਦਾਰੀ ਨੂੰ ਲੈ ਕੇ ਜਿਵੇਂ ਜੇ ਆਪਾਂ ਅਕਾਲੀ ਫੂਲਾ ਸਿੰਘ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਇੱਕ ਐਗਜ਼ਾਮਪਲ ਮੰਨਿਆ ਜਾਂਦਾ ਆ ਜਥੇਦਾਰਾਂ ਨੂੰ, ਜਥੇਦਾਰਾਂ ਦੇ ਮੱਦੇਨਜ਼ਰ। ਕੀ ਅਕਾਲੀ ਫੂਲਾ ਸਿੰਘ ਵਾਲੀ ਜਥੇਦਾਰੀ ਤੋਂ ਬਾਅਦ ਜੋ ਸਿਨੈਰੀਓ ਹੁਣ ਤੱਕ ਹੋਇਆ ਉਹਦੇ ਵਿੱਚ ਕੋਈ ਚੇਂਜ ਆਇਆ ਸੀ? ਕੋਈ ਇਹੋ ਜਿਹਾ ਵੱਡਾ ਚੇਂਜ ਕਿ ਜਥੇਦਾਰੀ ਦੀ ਨਿਯੁਕਤੀ ਨੂੰ ਲੈ ਕੇ ਆਫੀਸ਼ੀਅਲੀ ਕੋਈ ਸਟੇਟਮੈਂਟ ਦੇ ਦਿੱਤੀ ਗਈ ਹੋਵੇ ਕਿ ਨਹੀਂ ਐਦਾਂ ਨਹੀਂ ਤੇ ਹੁਣ ਐਦਾਂ ਹੋਵੇਗੀ? ਕਿਉਂਕਿ ਇਹ ਇਹ ਜਾਣਨਾ ਬਹੁਤ ਜ਼ਰੂਰੀ ਹੈ।
ਦੇਖੋ, ਉਹ ਅਕਾਲੀ ਫੂਲਾ ਸਿੰਘ ਉੱਥੇ ਸੀਗੇ, ਬਟ ਉਹਨਾਂ ਦਾ ਇੱਕ ਜੱਥਾ ਸੀਗਾ ਜਿਹੜਾ ਅਕਾਲ ਤਖਤ ਸਾਹਿਬ ਦੀ ਸੇਵਾ ਸੰਭਾਲ ਕਰਦਾ ਸੀਗਾ, ਅਕਾਲ ਬੁੰਗਾ ਉਸ ਟਾਈਮ ਕਹਿੰਦੇ ਸੀਗੇ, ਠੀਕ ਹੈ ਨਾ।
ਹੂੰ ਹੂੰ ਹੂੰ
ਸੋ ਆਪਾਂ ਕਹਿ ਦਿੰਦੇ ਆ ਵੀ ਇਹ ਜਥੇਦਾਰ ਸੀਗੇ ਅਕਾਲ ਤਖਤ ਦੇ। ਤੁਸੀਂ ਅਕਾਲ ਤਖਤ ਉੱਥੇ ਉਹਨਾਂ ਦਾ ਜੱਥਾ ਸੀਗਾ ਜਿਹੜਾ ਸੇਵਾ ਕਰਦਾ ਸੀਗਾ, ਉਸ ਜਥੇ ਦੇ ਮੁਖੀ ਸੀਗੇ, ਉਹਨਾਂ ਨੂੰ ਜਥੇਦਾਰ ਕਹਿ ਦਿੰਦੇ ਕਹਿਤਾ ਸੀ। ਬਟ not ਕਿ ਵੀ ਅਕਾਲ ਤਖਤ ਅਕਾਲ ਤਖਤ ਹਾਂ
ਮਤਲਬ ਉਹ ਵੀ ਨਹੀਂ ਸੀ, ਮਤਲਬ ਉਹ ਵੀ ਨਹੀਂ ਸੀ ਜਥੇਦਾਰ।
ਪੰਥ ਦੇ ਪੰਥ ਦੇ ਜਿਹੜੇ ਨੇ ਨਾ, ਪੰਥ ਦੇ ਜਿਹੜੇ ਜਥੇਦਾਰ ਹੋਣਗੇ ਉਹ ਪੰਥ ਹੀ ਚੁਣੇਗਾ।
ਹੂੰ
ਇਹੀ ਮੈਂ ਤੁਹਾਨੂੰ ਕਹਿ ਰਿਹਾ ਕਿ ਇਹ ਅਸੀਂ ਹਮੇਸ਼ਾ ਹੀ ਉਸ ਚੀਜ਼ ਦਾ ਲੈ ਲੈਂਦੇ ਹਾਂ ਕਿ ਵੀ ਠੀਕ ਹੈ, ਉਹ ਪਾਵਰ ਜਿਹੜੀ ਸੀਗੀ ਇਹ ਤੇ ਚਲੋ ਦੇਖੋ ਆਪਾਂ ਕਹਿ ਦਿੰਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਜੀ ਉੱਥੇ ਸਜ਼ਾ ਵੀ ਮਿਲੀ, ਬਟ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਜਿਹੜੇ ਕਰਕੇ ਜਿਹੜੇ ਕਾਰਨ ਕਰਕੇ ਉਹਨੂੰ ਸਜ਼ਾ ਮਿਲੀ ਸੀਗੀ, ਉਸ ਤੋਂ ਉਹਨੇ ਆਪਣੇ ਆਪ ਨੂੰ ਗੁਰੇਜ਼ ਕਰਤਾ ਸੀਗਾ?
ਹੂੰ ਹੂੰ
ਨਹੀਂ, ਉਸ ਤੋਂ ਬਾਅਦ ਵੀ ਉਹੀ ਉਹੀ ਉਹ ਕੰਮ ਕਰਦਾ ਸੀਗਾ। ਸੋ ਮੇਰਾ ਕਹਿਣ ਦਾ ਮਤਲਬ ਹੈਗਾ ਭਾਵੇਂ ਸਜ਼ਾ ਭੁਗਤ ਕੇ ਤੇ ਉਸ ਤੋਂ ਬਾਅਦ ਵੀ ਅਗਰ ਉਹਨੇ ਪੂਰੀ ਉਹਦੇ ਤੇ ਆਪਣੇ ਆਪ ਨੂੰ ਨਹੀਂ ਉਤਾਰਿਆ, ਸੋ ਇਹਦਾ ਮਤਲਬ ਜਦ ਤਾਈਂ ਪੰਥ, ਦੇਖੋ ਜੇ ਪੰਥ ਦਾ ਫੈਸਲਾ ਹੋਊਗਾ ਨਾ ਜੀ, ਫਿਰ ਕੋਈ ਵੀ ਬੰਦਾ ਜਿਹੜਾ ਹੈਗਾ ਉਹ ਫਿਰ ਪੰਥ ਦੇ ਉਲਟ ਨਹੀਂ ਜਾਏਗਾ, ਕਿਉਂਕਿ ਜੇ ਪੰਥ ਦੇ ਉਲਟ ਜਾਏਗਾ ਤੇ ਫਿਰ ਤਾਂ ਉਹ ਉਹ ਪੰਥ ਤੋਂ ਹੀ ਛੇਕਿਆ ਗਿਆ ਬੰਦਾ ਰਹਿ ਜਾਊਗਾ।
ਹੂੰ ਹੂੰ ਹੂੰ
ਸੋ ਜੇ ਅਗਰ ਇਹੀ ਗੱਲ ਹੁੰਦੀ, ਅਗਰ ਪੰਥ ਨੇ ਵਾਕਈ ਸਮੁੱਚੇ ਪੰਥ ਨੇ ਰਣਜੀਤ ਸਿੰਘ ਨੂੰ ਦਿੱਤੀ ਹੁੰਦੀ ਸਜ਼ਾ, ਤੇ ਸਵਾਲ ਨਹੀਂ ਪੈਦਾ ਹੁੰਦਾ ਕਿ ਵੀ ਉਹ ਮੁੜ ਉਸ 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 ਪਾਸੇ ਉਹਦਾ ਉੱਕਾ ਪਰ ਧਿਆਨ ਵੀ ਜਾਂਦਾ। ਸੋ ਇਹ ਜਦ ਤਾਈਂ ਇਹ ਇਹ ਸਿਸਟਮ ਨਹੀਂ ਨਾ ਲਾਗੂ ਹੋਏਗਾ ਕਿ ਵੀ ਬੰਦਾ ਐਕਚੁਅਲੀ ਉਹਨੂੰ ਸਮਝੇ ਕਿ ਯਾਰ ਇਹ ਤੇ ਮੇਰੇ ਪੰਥ ਦਾ ਫੈਸਲਾ ਹੈ, ਮੈਂ ਇਹਦੇ ਤੋਂ ਮੈਨੂੰ ਇਹਨੂੰ ਮੈਨੂੰ ਇਹਨੂੰ ਸਵੀਕਾਰ ਕਰਨਾ ਹੀ ਪੈਣਾ, ਜੇ ਮੈਂ ਨਹੀਂ ਕਰਦਾ ਤੇ ਮੈਂ ਪੰਥ ਤੋਂ ਪਰੇ ਹੋ ਗਿਆ।
ਹੂੰ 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 ਹੂੰ
ਸੋ ਜਦ ਤਾਈਂ ਇਹ ਨਹੀਂ ਨਾ ਫੀਲਿੰਗ ਆਏਗੀ, ਹੁਣ ਤਾਂ ਕੀ ਹੈ, ਹੁਣ ਤਾਂ ਕੁਝ ਨਹੀਂ ਹੈਗਾ, ਹੁਣ ਤਾਂ ਉੱਥੋਂ ਜਿਹੜੇ ਫੈਸਲੇ ਹੁੰਦੇ ਨੇ ਸਾਰੇ ਬੰਦੇ, ਕੁਝ ਬੰਦੇ ਮੰਨ ਲੈਂਦੇ ਨੇ, ਕੁਝ ਨਹੀਂ ਮੰਨਦੇ। ਹੁਣ ਇਹੀ ਗੱਲ ਹੁੰਦੀ ਸੀਗੀ ਨਾ ਜਦੋਂ ਮਿਸਲਾਂ ਇਕੱਠੀਆਂ ਹੁੰਦੀਆਂ ਸੀਗੀਆਂ, ਉੱਥੇ ਫੈਸਲੇ ਯੂਨੈਨਿਮਸ ਹੁੰਦੇ ਸੀਗੇ, ਇਹ ਵੀ ਨਹੀਂ ਮੈਜੋਰੀਟੇਰੀਅਨ, ਤੇ ਕਈ ਕਈ ਦਿਨ ਲੱਗ ਜਾਂਦੇ ਸੀਗੇ ਵਿਚਾਰ ਕਰਦਿਆਂ ਵੀ ਕਿ ਵੀ ਹਾਂ ਇਹ ਇਹ ਜਿਹੜਾ, ਬਟ ਉੱਥੋਂ ਜਦੋਂ ਉੱਠਦੇ ਸੀਗੇ ਬਰਾਬਰ ਬਹਿੰਦੇ ਸੀਗੇ, ਉੱਠਦੇ ਸੀਗੇ ਤੇ ਯੂਨੈਨਿਮਸ ਉੱਠਦੇ ਸੀਗੇ ਤੇ ਬਰਾਬਰ ਹੋ ਕੇ ਉਸ ਫੈਸਲੇ ਦੇ ਉੱਤੇ ਉਹ ਆਪਣੇ ਆਪਣੀ ਆਪਣੀ ਗਤੀਵਿਧੀ ਉਹ ਉਹ ਚਲਾਉਂਦੇ ਸੀਗੇ।
ਹੂੰ ਹੂੰ ਹੂੰ
ਸੋ ਇਹ ਜਦ ਤਾਈਂ ਅਸੀਂ ਇਸ ਸਿਸਟਮ ਨੂੰ ਨਹੀਂ ਨਾ ਲਾਗੂ ਕਰਾਂਗੇ, ਤਦ ਤਾਈਂ ਇਹ ਸਾਰੇ ਪੰਥ ਨੂੰ ਤੁਸੀਂ ਦੁਬਿਧਾ ਚ ਪਾਈ ਜਾਵੋਗੇ।
ਅੱਛਾ। ਹੂੰ
ਤੇ ਇਹ ਹੁਣ ਸਪਸ਼ਟ ਬੜਾ ਵਧੀਆ ਮੌਕਾ ਹੈ ਕਿ ਪੰਥ ਨੂੰ ਐਜੂਕੇਟ ਕਰਨ ਦਾ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਹੋਰ ਵੀ ਬੰਦੇ ਕਰ ਰਹੇ ਨੇ, ਤੇ ਕਿ ਵੀ ਆਹ ਜਿਹੜਾ ਸਿਸਟਮ ਹੈ ਇਹ ਬਿਲਕੁਲ ਗਲਤ ਹੈ। ਉਹ ਜਿਹੜਾ ਐਸਜੀਪੀਸੀ ਦਾ ਉੱਥੇ ਬਿਠਾਇਆ ਬੰਦਾ ਹੈਗਾ ਉਹ ਮੁੱਖ ਸੇਵਾਦਾਰ ਹੈ, ਉਹਦਾ ਕਾਰਜ ਖੇਤਰ ਡਿਫਾਈਨਡ ਹੈ, ਉਹ ਸਿਰਫ ਉੱਥੇ ਦੀ ਧਾਰਮਿਕ ਮਰਿਆਦਾ ਵੱਲ ਧਿਆਨ ਦੇਵੇ।
ਹੂੰ ਹੂੰ ਹੂੰ
ਜਿਹੜਾ ਜਥੇਦਾਰ ਹੋਏਗਾ ਉਹ ਪੰਥ ਉੱਥੇ ਨਿਯੁਕਤ ਕਰੇਗਾ ਤੇ ਉਹਨੂੰ ਜਿਹੜਾ ਹੈਗਾ ਉਹਨੂੰ ਉਹਦਾ ਜਿਹੜਾ ਕਾਰਜ ਖੇਤਰ ਹੋਏਗਾ ਉਹ ਹਾਲੀ ਅਸੀਂ ਡਿਫਾਈਨ ਕਰਨਾ ਹੈ।
ਹੂੰ ਅੱਛਾ, ਇਹ ਤਾਂ ਚਲੋ ਹੁਣ ਆਫਟਰ ਆਲ ਵੇਖਣ ਵਾਲੀ ਗੱਲ ਹੈ ਕਿ ਆਉਂਦੇ ਸਮੇਂ ਦੇ ਵਿੱਚ ਐਸਜੀਪੀਸੀ ਦੇ ਪ੍ਰਧਾਨ ਕੀ ਕਰਦੇ ਨੇ, ਕਿਉਂਕਿ ਉਹਨਾਂ ਨੇ ਤਾਂ ਕਿਹਾ ਕਿ ਉਹ ਕਮੇਟੀ ਉਹਨਾਂ ਨੇ ਹੀ ਐਲਾਨਣੀ ਹੈ ਤੇ ਉਹ ਆਪਣੇ ਆਪ ਐਲਾਨ ਵੀ ਦੇਣਗੇ। ਉਸ ਤੋਂ ਬਾਅਦ ਕੀ ਕੁਝ ਹੋਵੇਗਾ ਉਹ ਸਮੇਂ ਦੀ ਗਰਭ 'ਚ ਹੈ। ਪਰ ਮੈਂ ਇੱਕ ਹੋਰ ਮਸਲਾ ਤੁਹਾਡੇ ਨਾਲ ਵਿਚਾਰਨਾ ਚਾਹੁੰਦਾ ਸਰਦਾਰ ਗੁਰਪ੍ਰੀਤ ਸਿੰਘ ਜੀ, ਜਿਹੜਾ ਇਹ ਸਾਰਾ ਮੈਟਰ ਹੋਂਦ ਵਿੱਚ ਆਇਆ ਜਥੇਦਾਰੀ ਨੂੰ ਲੈ ਕੇ ਜਾਂ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਲੈ ਕੇ ਜਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਵਾਲੇ ਮਾਮਲੇ ਦੇ ਵਿੱਚ, ਬਾਬਾ ਹਰਨਾਮ ਸਿੰਘ ਖਾਲਸਾ ਨੇ ਵਿਸ਼ੇਸ਼ ਤੌਰ ਦੇ ਉੱਤੇ ਕੁਝ ਮੰਗਾਂ ਜਿਹੜੀਆਂ ਰੱਖੀਆਂ ਸੀਗੀਆਂ ਉਹ ਤਾਂ ਨਿਗਲੈਕਟ ਹੋ ਗਈਆਂ, ਇਹ ਤਾਂ ਸਾਫ਼ ਨਜ਼ਰ ਆ ਰਿਹਾ। ਉਹਨਾਂ ਨੇ ਮੁੜ ਕੇ ਬਲਵੰਤ ਸਿੰਘ ਰਾਜੋਆਣੇ ਦਾ ਨਾਮ ਵੀ ਲਿਆ, ਉਦੋਂ ਵੀ ਇਹ ਵਿਚਾਰ ਉੱਠਿਆ ਸੀ ਕਿ ਸ਼ਾਇਦ ਬਲਵੰਤ ਸਿੰਘ ਰਾਜੋਆਣਾ ਨੂੰ ਜਥੇਦਾਰ ਥਾਪਿਆ ਜਾ ਸਕਦਾ ਹੈ, ਉਹ ਵੀ ਨਿਗਲੈਕਟ ਹੋ ਗਿਆ। ਹੁਣ ਬਾਬਾ ਹਰਨਾਮ ਸਿੰਘ ਖਾਲਸਾ ਦਾ ਕੀ ਸਿਨੈਰੀਓ ਹੈ? ਤੁਹਾਨੂੰ ਐ ਲੱਗਦਾ ਕਿ ਦੁਬਾਰਾ ਟਕਰਾਅ ਹੋਵੇਗਾ ਬਾਬਾ ਹਰਨਾਮ ਸਿੰਘ ਖਾਲਸਾ ਦਾ? ਜੋ ਟਕਰਾਅ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਨਜ਼ਰ ਆਇਆ ਸੀ ਉਹ ਦੁਬਾਰਾ ਹੋ ਸਕਦਾ ਹੈ?
ਦੇਖੋ ਇਹ ਤੇ ਇਹ ਤੇ ਇਹਨਾਂ ਦੀ ਆਪਸੀ ਗੱਲਬਾਤ ਹੈਗੀ, ਉਹ ਉਹ ਕਹਿ ਦੇਵੇ ਕਿ ਜੀ ਹਾਂ ਜੀ ਮੈਂ ਇਸ ਚੀਜ਼ ਨਾਲ ਮੈਂ ਸੰਤੁਸ਼ਟ ਨਹੀਂ ਹੈਗਾ ਤੇ ਮੈਂ ਇਹਦਾ ਵਿਰੋਧ ਕਰ ਰਿਹਾ। ਹੁਣ ਟਕਰਾਅ ਦੀ ਜਿਹੜੀ ਸਥਿਤੀ ਹੈਗੀ, ਸਾਨੂੰ ਤੇ ਅਸੀਂ ਤੇ ਕਹਿੰਦੇ ਹਾਂ ਕਿ ਵੀ ਸਿੱਖਾਂ ਨੂੰ ਜਿਹੜਾ ਹੈਗਾ ਗੁਰੂ ਸਾਹਿਬ ਦਾ ਵੀ ਸਾਡਾ ਜਿਹੜਾ ਸੰਦੇਸ਼ ਹੈ ਸੰਵਾਦ ਦਾ ਹੈਗਾ, ਠੀਕ ਹੈ ਨਾ।
ਹੂੰ
ਤੁਸੀਂ ਗੱਲਬਾਤ ਕਰੋ, ਤੁਸੀਂ ਆਪਣਾ ਪੁਆਇੰਟ ਆਫ View ਅੱਗੇ ਰੱਖੋ, ਅਗਲੇ ਨੂੰ ਵੀ ਸੁਣ ਸੁਣਨ ਦੇ ਵਿੱਚ ਉਹਨੂੰ ਵੀ ਮਾਦਾ ਹੋਣਾ ਚਾਹੀਦਾ ਕਿ ਵੀ ਮੈਂ ਦੂਜੀ ਦੀ ਵੀ ਗੱਲ ਮੈਂ ਸੁਣ ਲਵਾਂ।
ਹੂੰ
ਤੇ ਟਕਰਾਅ ਬਚਾਉਣ ਦੀ ਸਾਡੀ ਸਾਨੂੰ ਸਾਨੂੰ ਉਸ ਪਾਸੇ ਹਮੇਸ਼ਾ ਆਪਣੇ ਕਦਮ ਪੁੱਟਣੇ ਚਾਹੀਦੇ ਨੇ। ਹੁਣ ਜਿਹੜਾ ਹੁਣ ਜਿਹੜਾ ਉੱਥੇ ਹੋਇਆ, ਪਟਨਾ ਸਾਹਿਬ ਤੋਂ ਹੋਇਆ, ਇੱਥੇ ਤੱਕ ਹੋਇਆ, ਉੱਥੇ ਵੀ ਕੁਝ ਬਾਤ ਗੱਲਬਾਤ ਗੱਲਬਾਤ ਚੱਲ ਰਹੀ ਹੈ, ਜੋ ਵੀ ਹੈ, ਟਕਰਾਅ ਨਹੀਂ ਹੋਣਾ ਚਾਹੀਦਾ।
ਹੂੰ
ਜਦੋਂ ਟਕਰਾਅ ਹੋਏਗਾ ਤੇ ਪੰਥ ਫਿਰ ਖੇਰੂ ਖੇਰੂ ਹੋਊਗਾ, ਠੀਕ ਹੈ ਨਾ।
ਹੂੰ
ਹੁਣ ਇਹ ਬਟ ਇਹ ਕਹਿੰਦਿਆਂ ਹੋਇਆਂ ਕਿ ਹੁਣ ਹਰਨਾਮ ਸਿੰਘ ਧੁੰਮਾ ਕਹਿ ਦੇਵੇ ਕਿ ਜੀ ਰਘਬੀਰ ਸਿੰਘ ਗਿਆਨੀ ਨੂੰ ਲਾ ਦਿਓ, ਤੇ ਫਿਰ ਤਾਂ ਹਰਨਾਮ ਸਿੰਘ ਧੁੰਮੇ ਦਾ ਕਿਹਾ ਹੋਇਆ ਬਣ ਗਿਆ ਨਾ ਉੱਥੇ ਬੰਦਾ।
ਹੂੰ
ਬਟ ਅਗੇਨ ਹੋਏਗਾ ਕੀ, ਉਹ ਤੇ ਉਹ ਤੇ ਮੁੱਖ ਸੇਵਾਦਾਰ ਹੀ ਹੈ ਨਾ।
ਹੂੰ ਹੂੰ
ਜਦ ਤਾਈਂ ਪੰਥ ਜਥੇਦਾਰ ਅਕਾਲ ਤਖਤ, ਅਗੇਨ ਮੈਂ ਰਿਪੀਟ ਕਰਨਾ ਚਾਹੁੰਦਾ ਕਿ ਜਥੇਦਾਰ ਅਕਾਲ ਤਖਤ ਹਾਲੀ ਅਸੀਂ ਨਿਯੁਕਤ ਕਰਨਾ ਹੈ, ਪੰਥ ਨੇ ਹਾਲੀ ਜਥੇਦਾਰ ਅਕਾਲ ਤਖਤ ਨਿਯੁਕਤ ਕਰਨਾ ਹੈ, ਉਹਦਾ ਜਿਹੜਾ ਵਿਧੀ ਵਿਧਾਨ ਹੈ ਉਹਦੇ ਲਈ ਅਸੀਂ ਸਾਰੇ ਇਕੱਠੇ ਬੈਠ ਕੇ ਤੇ ਉਹ ਉਹ ਉਸ ਪਾਸੇ ਅਸੀਂ ਆਪਣਾ ਧਿਆਨ ਕੇਂਦਰਿਤ ਕਰੀਏ ਤੇ ਉਹ ਉਹ ਵਿਧੀ ਵਿਧਾਨ ਤਿਆਰ ਕਰੀਏ ਜਿਹੜਾ ਕਿ ਪੰਥ ਦਾ ਪੰਥ ਦਾ ਲਾਇਆ ਹੋਇਆ ਉੱਥੇ ਜਥੇਦਾਰ ਹੋਵੇ, ਨਾ ਕਿ ਐਸਜੀਪੀਸੀ ਦਾ ਲਾਇਆ ਹੋਇਆ ਮੁੱਖ ਸੇਵਾਦਾਰ।
ਹੂੰ ਹੂੰ ਤੁਸੀਂ ਤੁਸੀਂ ਜਗਤਾਰ ਸਿੰਘ ਹਵਾਰਾ ਬਾਰੇ ਕੀ ਸੋਚਦੇ ਹੋ ਗੁਰਪ੍ਰੀਤ ਸਿੰਘ ਜੀ? ਜਗਤਾਰ ਸਿੰਘ ਹਵਾਰਾ ਬਾਰੇ ਕੀ ਸੋਚਦੇ ਹੋ ਤੁਸੀਂ?
ਹਾਂਜੀ,
ਕਿਉਂਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਤਾਂ ਕਹਿੰਦੇ ਸਰਬੱਤ ਖਾਲਸਾ ਇਕੱਠਾ ਹੋਇਆ ਸੀ ਤੇ ਉਹਨਾਂ ਨੂੰ ਲਗਾਇਆ ਸੀ ਜਥੇਦਾਰ। ਤੁਸੀਂ ਸੋਚਦੇ ਹੋ ਜਗਤਾਰ ਸਿੰਘ ਹਵਾਰਾ ਜਥੇਦਾਰ ਹੈਗੇ ਨੇ?
ਦੇਖੋ ਮੈਂ ਨਹੀਂ ਕਹਿੰਦਾ ਕਿ ਵੀ ਉਹਨਾਂ ਨੂੰ ਉਹ ਮੈਂ ਨਹੀਂ ਕਹਿੰਦਾ ਕਿ ਵੀ ਉਹ ਹੈਗੇ ਕਿ ਨਹੀਂ ਹੈਗੇ, ਉਹ ਵੀ ਇੱਕ ਕੁਝ ਬਹੁਤ ਪੰਥਕ ਸ਼ਖਸੀਅਤਾਂ ਨੇ ਉੱਥੇ ਮਿਲ ਕੇ ਤੇ ਉਹ ਫੈਸਲਾ ਲਿੱਤਾ ਸੀਗਾ। ਉਹ ਭਾਵੇਂ ਅਗੇਨ I told you ਇਹ ਯੂਨੈਨਿਮਸ ਫੈਸਲਾ ਹੋਣਾ ਚਾਹੀਦਾ, ਨਾਟ ਮੈਜੋਰਿਟੇਰੀਅਨ। ਉਹ ਪੰਥਕ ਜਥੇਬੰਦੀਆਂ ਕੁਝ ਇਕੱਠੀਆਂ ਹੋਈਆਂ ਸੀਗੀਆਂ, ਉਹਨਾਂ ਨੇ ਆਪਣੇ ਹਿਸਾਬ ਨਾਲ ਕੁਝ ਬੰਦਿਆਂ ਨੂੰ ਉੱਥੇ ਉਹਨਾਂ ਨੂੰ ਨਿਯੁਕਤ ਕਰਤਾ। ਬਟ ਉਹ ਉਹਨਾਂ ਦਾ ਜਿੱਦਾਂ ਤੁਸੀਂ ਜਿੱਦਾਂ ਤੁਸੀਂ ਜਿੱਦਾਂ ਤੁਸੀਂ ਹਰਨਾਮ ਸਿੰਘ ਧੁੰਮੇ ਵਾਲੇ ਗੱਲ ਕਰ ਰਹੇ ਹੋ, ਉਹ ਹੁਣ ਕਹਿ ਰਿਹਾ ਰਘਬੀਰ ਗਿਆਨੀ ਨੂੰ ਲਾ ਦਿਓ, ਉਸੇ ਟਾਈਮ ਉਸ ਟਾਈਮ ਝਾਬੇ 'ਚ ਉਹਨਾਂ ਨੇ ਕਿਹਾ ਸੀਗਾ ਹਵਾਰੇ ਨੂੰ ਲਗਾ ਦਿਓ।
ਪਰ ਤੁਹਾਨੂੰ ਤੁਹਾਨੂੰ ਇਹ ਨਹੀਂ ਲੱਗਦਾ ਕਿ ਯੂਨੈਨਿਮਸ ਹੋ ਹੀ ਨਹੀਂ ਸਕਦਾ? ਹੂੰ ਹੂੰ
ਸੋ ਉਹ ਕੁਝ ਜਥੇਬੰਦੀਆਂ, ਹਾਂ ਠੀਕ ਹੈ, ਕੁਝ ਕਾਫੀ ਮਤਲਬ ਕਾਫੀ ਜਥੇ, ਬਟ ਸਾਰੀਆਂ ਪੰਥਕ ਜਥੇਬੰਦੀਆਂ ਨਹੀਂ ਉੱਥੇ ਦੀ ਸ਼ਮੂਲੀਅਤ ਸੀਗੀ।
ਹੂੰ
ਸੋ ਠੀਕ ਹੈ, ਹੋ ਸਕਦਾ ਹੈ ਆਈਡੀਆ ਇਹ ਹੋਣਾ ਚਾਹੀਦਾ ਕਿ ਵੀ ਸਾਰਿਆਂ ਦੀ ਤੁਸੀਂ ਰਾਏ ਲੈ ਲਓ ਤੇ ਫਿਰ ਤੁਸੀਂ ਕਹੋ ਕਿ ਜੀ ਆਹ ਬੰਦਾ ਹੈ, ਸਾਰਿਆਂ ਨੂੰ ਕਬੂਲ ਹੈ, ਬੰਦੇ ਕਹਿੰਦੇ ਕਬੂਲ ਹੈ ਜੀ, ਠੀਕ ਹੈ, ਲਾ ਦਿਓ, ਤੇ ਉਹਦਾ ਵੀ ਕਾਰਜ ਖੇਤਰ ਤੁਸੀਂ ਡਿਫਾਈਨ ਕਰੋ।
ਅੱਛਾ, ਇਸ ਇਸ ਸੰਵਾਦ ਦਾ ਅੰਤ ਮੈਂ ਇੱਕ ਹੋਰ ਸਵਾਲ ਤੋਂ ਕਰਨਾ ਚਾਹੁੰਦਾ ਹਾਂ, ਕਿਉਂਕਿ ਤੁਸੀਂ ਗੱਲ ਕੀਤੀ ਸੀ ਕਿ ਇਹ ਸਾਰਾ ਕੁਝ ਸੰਵਾਦ ਦੇ ਥਰੂ ਰਿਜ਼ੋਲਵ ਹੋਣਾ ਚਾਹੀਦਾ ਆ, ਪਰ ਐਂ ਲੱਗਿਆ ਕਿ ਸੰਵਾਦ ਹੋ ਗਿਆ ਸੀਗਾ ਜਦੋਂ ਨੌ ਤਰੀਕ ਦੀ ਮੀਟਿੰਗ ਰੱਖੀ ਗਈ ਸੀ ਅੰਤਰੀਮ ਕਮੇਟੀ ਦੀ, ਤੇ ਉਹ ਉਦਣ ਨਹੀਂ ਹੋਈ, ਤੇ ਉਸ ਤੋਂ ਬਾਅਦ ਹਰਨਾਮ ਸਿੰਘ ਧੁੰਮਾ ਇਹ ਦਾਅਵਾ ਕਰਦੇ ਨੇ ਕਿ ਹਰਜਿੰਦਰ ਸਿੰਘ ਧਾਮੀ ਹੁਣ ਆਪਣੇ ਸਾਥੀਆਂ ਦੇ ਨਾਲ ਉਹਨਾਂ ਨੂੰ ਮਿਲਣ ਪਹੁੰਚੇ ਸੀਗੇ। ਫਿਰ ਇਹ ਮੰਨ ਲਈਏ ਕਿ ਜੇ ਹਰਨਾਮ ਸਿੰਘ ਖਾਲਸਾ ਹੁਣ ਚੁੱਪ ਨੇ, ਉਹ ਕੁਝ ਨਹੀਂ ਬੋਲ ਰਹੇ ਸਭ ਦੇ ਬਾਵਜੂਦ, ਤੇ ਸੰਵਾਦ ਹੋ ਚੁੱਕਿਆ, ਇਹ ਮਿਊਚੁਅਲੀ ਰਿਜ਼ੋਲਵਮੈਂਟ ਹੋ ਚੁੱਕੀ ਹੈ ਇੱਕ।
ਠੀਕ ਹੈ, ਹਰਨਾਮ ਸਿੰਘ ਧੁੰਮੇ ਦੀ ਜਿਹੜੀ ਧਿਰ ਹੈਗੀ ਉਹਦੇ ਨਾਲ ਧਾਮੀ ਦਾ ਜੇ ਅਗਰ ਹੋ ਗਿਆ ਉਹ ਤੇ harnam singh dhumma is not ਪੰਥ ਨਾ, ਸਿੱਧੀ ਗੱਲ ਹੈ।
ਹੂੰ
ਉਹ ਠੀਕ ਹੈ, ਉਹਨਾਂ ਨੇ ਆਪਣਾ ਜੇ ਕਰ ਲਿਆ ਤੇ ਕਰ ਲਿਆ। ਮੈਂ ਤੇ ਫਿਰ ਤੋਂ ਮੈਂ ਫਿਰ ਤੋਂ ਇਹ ਦੁਹਰਾਉਣਾ ਚਾਹੁੰਦਾ ਕਿ ਅਹਿਮੀਅਤ ਜਿਹੜੀ ਹੈ, ਸਰਵਉੱਚਤਾ ਜਿਹੜੀ ਹੈਗੀ ਤਾਂ ਹੀ ਕਾਇਮ ਹੋਏਗੀ ਜੇ ਪੰਥ ਦੀ ਸਾਰੀ ਸ਼ਮੂਲੀਅਤ ਹੋਏਗੀ।
ਹੂੰ ਹੂੰ ਹੂੰ
ਹਰਨਾਮ ਸਿੰਘ ਧੁੰਮਾ ਤੇ ਧਿਰ ਹੈ, ਠੀਕ ਹੈ, ਉਹਨਾਂ ਨੇ ਉਹਨਾਂ ਨੇ ਜੇ ਸਮਝੌਤਾ ਕਰ ਲਿਆ ਤੇ ਠੀਕ ਹੈ, That's not a problem, but ਉਹ ਇਹਦੇ ਨਾਲ ਉਹਦੇ ਨਾਲ ਆਪਾਂ ਉਹਨੂੰ ਆਪਾਂ ਉਹਨੂੰ ਆਪਾਂ ਉਹਦੇ ਉੱਤੇ ਆਪਾਂ ਮੋਹਰ ਤਾਂ ਨਹੀਂ ਲਾ ਸਕਦੇ ਕਿ ਜੀ ਉਹ ਤੇ ਹੋ ਗਿਆ ਜੀ ਫੈਸਲਾ ਤੇ ਹੁਣ ਠੀਕ ਹੈ ਜੀ, ਹੁਣ ਜਿਹੜਾ ਵੀ ਉੱਥੇ ਚੱਲ ਰਿਹਾ ਸੋ ਠੀਕ ਚੱਲ ਰਿਹਾ।
ਹੂੰ। ਹੂੰ। ਹੂੰ।
ਠੀਕ ਹੈ, harnam ਸਿੰਘ ਧੁੰਮੇ ਦੇ ਮੁਤਾਬਿਕ ਠੀਕ ਚੱਲ ਰਿਹਾ ਤੇ ਠੀਕ ਹੈ, ਅਗਰ ਉਹ ਇਸ ਚੀਜ਼ ਨਾਲ ਸੰਤੁਸ਼ਟ ਨੇ।
ਹੂੰ।
ਬਟ ਆਇਆ ਕਿ ਪੂਰਾ ਪੰਥ ਉਸ ਚੀਜ਼ ਨਾਲ ਜਾਂ ਕਿੰਨਾ ਕੁ ਪੰਥ ਉਸ ਚੀਜ਼ ਨਾਲ ਸੰਤੁਸ਼ਟ ਹੈ, ਇਹ ਤੇ ਇਹ ਤੇ ਪੰਥ ਤੋਂ ਪੁੱਛਣਾ ਪੈਣਾ।
ਹੂੰ।
ਤੇ ਅਗਾਂਹ ਨੂੰ ਜਦੋਂ ਵੀ ਮੌਕਾ ਲੱਭਿਆ ਤੇ ਪੰਥ ਨੂੰ ਆਪਣੀ ਆਵਾਜ਼ ਬੁਲੰਦ ਕਰਨ ਦਾ ਮੌਕਾ ਮਿਲਿਆ ਤੇ ਪੰਥ, ਮੈਂ ਮੈਂ ਰੱਬ ਮੂਹਰੇ ਅਰਦਾਸ ਕਰਦਾ ਕਿ ਵੀ ਪੰਥ ਆਪਣਾ ਫੈਸਲਾ ਉਸ ਟਾਈਮ ਸੁਣਾ ਦੇਗਾ।
ਹੂੰ। ਹੂੰ, ਠੀਕ ਹੈ, ਬਿਲਕੁਲ। ਬਹੁਤ ਸ਼ੁਕਰੀਆ ਗੁਰਪ੍ਰੀਤ ਸਿੰਘ ਜੀ, ਤੁਸੀਂ ਸਮਾਂ ਦਿੱਤਾ ਔਰ ਦਰਸ਼ਕਾਂ ਨੂੰ ਵੀ ਧੰਨਵਾਦ, ਔਰ ਆਉਣ ਦੇ ਸਮੇਂ ਵਿੱਚ ਹੋਰ ਮਸਲੇ ਵਿਚਾਰਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।